ਉਹ ਕਹਿੰਦੇ ਇਹ ਕਿਹੜੇ ਕੰਮਾਂ ਚੋਂ ਕੰਮ ਆ, ਕੰਜਰਾਂ ਵਾਲੇ ਕੰਮ ਕਰ ਲੈ। ਮੇਰੇ ਘਰ ਦੇ ਇਦਾਂ ਕਹਿੰਦੇ ਸੀ।
ਉਮਰ ਸੀਗੀ ਪੱਚੀ ਸਾਲ। ਮੈਂ ਤੁਹਾਡੀਆਂ ਪੁਰਾਣੀਆਂ ਫੋਟੋਆਂ ਦੇਖੀਆਂ, ਤੁਸੀਂ ਪੂਰੇ ਸਮਾਰਟ ਸੀ, ਹੈਂਡਸਮ ਸੀਗੇ, ਤੇ ਇਹਦਾ ਮਤਲਬ ਆ ਆਫਰਾਂ ਹੀ ਬਹੁਤ ਆਈਆਂ ਹੋਣੀਆਂ।
ਅੱਜ ਬਾਹਰ ਪੰਜ ਕੰਟਰੀਆਂ ਸ਼ੋਅ ਕਰ ਚੁੱਕਾ।
ਓਕੇ, ਤੇ ਬਿੰਦਰਖੀਏ ਭਾਜੀ ਦੀ ਵੀ ਟਿਕਟਾਂ ਵਿਕੀਆਂ ਸੀਗੀਆਂ, ਤੇ ਉਸ ਤੋਂ ਬਾਅਦ ਤੁਹਾਡੇ ਸ਼ੋਅ ਦੀਆਂ ਵੀ ਸੌ ਰੁਪਏ ਦੇ ਹਿਸਾਬ ਨਾਲ ਸੋਲਡ ਆਊਟ ਗਿਆ ਸੀ ਅੱਜ ਤੋਂ ਪੱਚੀ ਸਾਲ ਪਹਿਲਾਂ।
ਸੌ ਰੁਪਈਆ ਟਿਕਟ ਸੀ, ਸੌ ਟਿਕਟਾਂ ਵਿਕੀਆਂ। ਹਾਂਜੀ, ਤੇ ਮੈਂ ਅੱਖੀਂ ਦੇਖਿਆ ਹੰਸਰਾਜ ਭਾਜੀ ਦੇ ਨਾਲ ਸਾਬਰ ਕੋਟੀ ਕੋਰਸ ਤੇ ਵੀ ਚਲ ਜਾਂਦਾ ਸੀ, ਆਪਣਾ ਪ੍ਰੋਗਰਾਮ ਵੀ ਲਾ ਲੈਂਦਾ ਸੀ।
ਅਰੇ ਕੀ ਬਾਤ ਹੈ, ਕੀ ਬਾਤ ਹੈ।
ਤੇ ਹੁਣ ਉਹ ਸ਼ੋਅ ਬੜਾ ਬਸਿਆ, ਪੈਸੇ ਬਹੁਤ ਬਣੇ।
ਓਕੇ
ਸ਼ੋਅ ਲਾ ਕੇ ਘਰੇ ਆਏ, ਘਰੇ ਆਣ ਕੇ ਪੈਸੇ ਗਿਣੇ, ਉਹਦੇ ਵਿੱਚ ਨਕਲੀ ਨੋਟ। ਬਾਅਦ ਚ ਮੈਂ ਉਹ ਕੁੜੀ ਨੂੰ ਕਿਹਾ, ਮੈਂ ਕਿਹਾ ਆ ਜਾ ਇੱਕ ਚਮਕੀਲਾ ਹੀ ਗਾ ਕੇ ਦੇਖ।
ਜੀ ਜੀ,
ਕੁਲਵਿੰਦਰ ਢਿੱਲੋਂ ਭਾਜੀ ਇਕੱਠੇ ਇੱਥੇ ਰਿਹਰਸਲ ਕਰਦੇ ਰਹੇ। ਵਾਕਿਆ ਕਈ ਟੂਰਨਾਮੈਂਟਾਂ ਦੇ ਫਾਇਰਿੰਗ ਆਮ ਜਿਹੀ ਗੱਲ ਸੀ, ਆਮ ਜਿਹੀ ਗੱਲ ਸੀ।
ਅੱਛਾ ਜੀ, ਅੱਛਾ ਉਦੋਂ ਪ੍ਰੇਮ ਸੀਗਾ ਸਾਰਿਆਂ ਦੇ ਵਿੱਚ, ਤੇ ਹੁਣ
ਬਹੁਤ ਤਫਾਕ ਸੀਗਾ ਜੀ। ਹੁਣ ਈਰਖਾ ਹੁਣ। ਤੇ ਭੰਗੜੇ ਦੇ ਵਿੱਚ ਮੈਂ ਗੋਲਡ ਮੈਡਲ ਹਾਸਲ ਆ।
ਵਾਹ ਜੀ ਵਾਹ, ਕੀ ਬਾਤ ਹੈ।
ਤੇ ਉਹ ਸਾਰੇ ਕਲਾਕਾਰ ਨਛੱਤਰ ਭਾਜੀ, ਫਿਰੋਜ਼ ਖਾਨ ਸਾਹਿਬ, ਹਾਂ, ਤੇ ਫਿਰੋਜ਼ ਖਾਨ ਸਾਹਿਬ ਔਰ ਰਣਜੀਤ ਰਾਣਾ, ਤੇ ਨਾਲ ਹੀ ਤੇ ਇੱਕ ਗਾਣਾ ਵੀ ਲਾਉਣਾ ਬਹੁਤ ਵੱਡੀ ਗੱਲ ਹੁੰਦੀ ਸੀ।
ਨਛੱਤਰ ਗਿੱਲ ਜੀ, ਅਰੇ ਕੀ ਬਾਤ ਹੈ ਜੀ ਜੀ।
ਲਿਸ਼ਕਾਰਾ ਪ੍ਰੋਗਰਾਮ ਹੁੰਦਾ ਸੀ, ਰੌਣਕਾਂ ਪੰਜਾਬ ਦੀਆਂ ਹੁੰਦਾ ਸੀ। ਇਹਨਾਂ ਦੇ ਵਿੱਚ ਜਦੋਂ ਇੱਕ ਇੱਕ ਗਾਣਾ ਮੋਢੇ ਤੇ, ਮੈਂ ਕਦੀ ਡਾਲਰ ਨਹੀਂ ਸੀ ਦੇਖੇ।
ਅੱਛਾ ਜੀ, ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ ਲੈ ਕੇ ਆਇਆ ਇੱਕ ਨਵਾਂ ਸ਼ੋਅ, ਵੱਖਰਾ ਸ਼ੋਅ ਲੈ ਕੇ ਆ ਰਿਹਾ ਦਿਲ ਦੀਆਂ ਗਹਿਰਾਈਆਂ ਤੋਂ, ਔਰ ਤੁਹਾਡੇ ਦਿਲ ਦੇ ਉੱਤੇ ਦਸਤਕ ਦਊਗਾ ਆ ਕੇ ਇੱਕ ਨਵਾਂ ਸ਼ੋਅ। ਔਰ ਜਿੱਦਾਂ ਤੁਸੀਂ ਆਪਣੇ YouTube channel Great Telecast ਦੇ ਪੁਰਾਣੇ ਬਲੌਗਾਂ ਨੂੰ, ਪਹਿਲੇ ਬਲੌਗਾਂ ਨੂੰ ਰੱਜਵਾਂ ਪਿਆਰ ਦਿੱਤਾ, ਉਮੀਦ ਆ ਵੀ ਤੁਸੀਂ ਇਹਨੂੰ ਵੀ ਉਨਾ ਹੀ ਪਿਆਰ ਦਵੋਗੇ। ਭੰਗੜਾ ਨਹੀਂ ਪੈਂਦਾ ਯਾਰੋ ਢੋਲ ਤੋਂ ਬਿਨਾਂ, ਤੇ ਸਾਡੇ ਪਿੰਡ ਆਵੀਂ ਤੈਨੂੰ ਨੱਚਣਾ ਸਿਖਾਵਾਂਗੇ।
ਨੱਚਣਾ।
ਇਹ ਜਿਹੜੇ ਅੱਜ ਤੋਂ ਵੀਹ ਸਾਲ ਪਹਿਲਾਂ ਮਕਬੂਲ ਹੋਏ ਸੀ ਪੰਜਾਬੀ ਦੂਰਦਰਸ਼ਨ ਦੇ ਉੱਤੇ ਪੰਜਾਬੀ Song, ਉਹਨਾਂ ਦੇ ਜਿਹੜੇ ਗਾਇਕ ਆ ਅੱਜ ਪੇਸ਼ ਹੈ। ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਸਾਡੇ ਪਹਿਲੇ ਐਪੀਸੋਡ ਦੇ ਵਿੱਚ ਦਿਲ ਦੀਆਂ ਗਹਿਰਾਈਆਂ ਤੋਂ welcome ਆ ਜੀ।
ਸਤਿ ਸ਼੍ਰੀ ਅਕਾਲ। thank you, Thank you ਜੀ।
ਤੇ ਕਰਦੇ ਆ ਆਗਾਜ਼ ਅੱਜ ਪਹਿਲੇ ਆਪਣੇ ਐਪੀਸੋਡ the, podcast with harpal. ਭਾਈ ਤੁਸੀਂ ਖੇਤੀਬਾੜੀ ਫੈਮਿਲੀ ਤੋਂ ਬਿਲੋਂਗ ਕਰਦੀ ਤੁਹਾਡੀ ਫੈਮਿਲੀ ਨਾ, ਤੇ ਉਸ ਫੀਲਡ ਦੇ ਵਿੱਚੋਂ ਇਸ ਫੀਲਡ 'ਚ ਕਿੱਦਾਂ ਆਉਣਾ ਹੋਇਆ ਭਾਜੀ?
ਜੀ। ਮੈਂ ਪਹਿਲਾਂ ਭੰਗੜਾ ਸਿਖਾਉਂਦਾ ਸੀ।
ਅੱਛਾ ਜੀ,
ਭੰਗੜਾ ਬੇਸ਼ੁਮਾਰ ਕਾਲਜਾਂ, ਸਕੂਲਾਂ, ਕਾਲਜਾਂ ਦੇ ਪਿੰਡਾਂ ਦੇ ਵਿੱਚ ਸਿਖਾਇਆ, ਤੇ ਭੰਗੜੇ ਦੇ ਵਿੱਚ ਮੈਂ ਗੋਲਡ ਮੈਡਲ ਹਾਸਲ ਆ।
ਕੀ ਬਾਤ ਹੈ, ਵਾਹ ਜੀ ਵਾਹ, ਕੀ ਬਾਤ
ਤੇ ਉਹ ਤੋਂ ਬਾਅਦ ਮੈਂ ਹੌਲੀ ਹੌਲੀ, ਮੈਨੂੰ ਆਪ ਨੂੰ ਨਹੀਂ ਪਤਾ ਲੱਗਾ ਮੈਂ ਕਦੋਂ ਇੱਧਰ ਆ ਗਿਆ।
ਹੈ, ਕੀ ਬਾਤ ਹੈ।
ਬੋਲੀਆਂ ਪਾਉਂਦਾ ਪਾਉਂਦਾ ਪਹਿਲੀ ਟੇਪ ਕੀਤੀ, ਉਹ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਮੈਂ ਚੱਲ ਸੋ ਚੱਲ।
ਅੱਛਾ ਜੀ, ਕੀ ਬਾਤ। ਕਿਹੜੇ ਕਿਹੜੇ ਸਾਲ ਦੇ ਵਿੱਚ, ਕਿਹੜੇ ਸੰਨ ਦੇ ਵਿੱਚ ਪਹਿਲੀ ਟੇਪ ਆਈ?
ਕੋਈ ਛਿਆਨਵੇਂ ਸਤਾਨਵੇਂ ਦੇ ਵਿੱਚ ਪਹਿਲੀ ਟੇਪ ਕੀਤੀ, ਤੇ ਪਹਿਲੀ ਟੇਪ ਸੀ ਮੁੰਡਾ ਲੰਬੜਾਂ ਦਾ ਜੀ।
ਕੀ ਨਾਮ ਸੀਗਾ ਜੀ? ਮੁੰਡਾ ਲੰਬੜਾਂ ਦਾ, ਕੀ ਬਾਤ ਹੈ
ਉਸ ਤੋਂ ਬਾਅਦ ਫਿਰ ਅਨੇਕਾਂ ਟੇਪਾਂ ਕੀਤੀਆਂ, ਖਾੜੇ ਕੀਤੇ ਦੂਰਦਰਸ਼ਨ ਜਲੰਧਰ ਤੇ।
ਜੀ ਜੀ।
ਤੇ ਫਿਰ ਸ਼ੋਅ ਮਿਲਣੇ ਸ਼ੁਰੂ ਹੋ ਗਏ, ਫਿਰ ਪੈਲਸਾਂ ਦੇ ਵਿੱਚ ਚਲੋ ਚੱਲ ਫਿਰ ਚੱਲ ਪਿਆ ਕੰਮ।
ਦੇਖੋ, ਜਿੱਦਾਂ ਤੁਸੀਂ ਕਹਿ ਰਹੇ ਆ ਨਾ, ਇਹ ਇੰਨਾ ਈਜ਼ੀ ਨਹੀਂ ਹੈਗਾ।
ਜੀ ਜੀ
ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਆਪਾਂ ਦੱਸਣ ਵਾਲੇ ਆਪਣੇ ਸਰੋਤਿਆਂ ਨੂੰ ਵੀ ਕਹਿਣਾ ਚਾਹੁੰਦੇ ਆ, ਜਿਸ ਤਰ੍ਹਾਂ ਭਾਈ ਨੇ ਗੱਲ ਕਰ ਦਿੱਤੀ ਹੈ ਨਾ ਬਈ ਇੰਨਾ ਸੌਖਾ ਨਹੀਂ ਹੁੰਦਾ।
ਹਾਂਜੀ
ਅੱਜ ਦੇ ਟਾਈਮ ਦੇ ਵਿੱਚ ਇਹ ਬੜਾ ਈਜ਼ੀ ਆ, ਸਾਡਾ ਟੈਲੈਂਟ ਬਾਹਰ ਆਉਂਦਾ ਸੋਸ਼ਲ ਮੀਡੀਆ ਦੇ ਜ਼ਰੀਏ।
ਜੀ ਜੀ।
ਉਸ ਵੇਲੇ ਅੱਜ ਤੋਂ ਵੀਹ ਸਾਲ ਪਹਿਲਾਂ ਉਹ ਕਿਹੜੇ ਕਿਹੜੇ ਹਾਲਾਤਾਂ ਚੋਂ ਗੁਜ਼ਰੇ ਤੁਸੀਂ, ਔਰ ਉਹ ਗੱਲਾਂ ਸਾਡੇ ਨਾਲ ਸ਼ੇਅਰ ਜ਼ਰੂਰ ਕਰੋ, ਖਾਸ ਕਰ ਸਾਡੇ ਸਰੋਤਿਆਂ ਨਾਲ ਜਿਹੜੇ ਅੱਜ ਕੱਲ੍ਹ ਨਵੇਂ ਸਿੰਗਰ ਬਣ ਰਹੇ ਆ।
ਉਦੋਂ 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 ਐਕਚੁਅਲੀ ਨਾ ਦੂਰਦਰਸ਼ਨ ਦਾ ਸਮਾਂ ਸੀ।
ਜੀ
ਇੱਕ ਗਾਣਾ ਦੂਰਦਰਸ਼ਨ ਤੇ ਲੱਗ ਜਾਂਦਾ ਸੀ ਤੇ ਸ਼ੋਅ ਮਿਲਣੇ ਸ਼ੁਰੂ ਹੋ ਜਾਂਦੇ ਸੀ, ਤੇ ਇੱਕ ਗਾਣਾ ਵੀ ਲਾਉਣਾ ਬਹੁਤ ਵੱਡੀ ਗੱਲ ਹੁੰਦੀ ਸੀ।
ਜੀ ਜੀ
ਲਿਸ਼ਕਾਰਾ ਪ੍ਰੋਗਰਾਮ ਹੁੰਦਾ ਸੀ, ਰੌਣਕਾਂ ਪੰਜਾਬ ਦੀਆਂ ਹੁੰਦਾ ਸੀ। ਇਹਨਾਂ ਦੇ ਵਿੱਚ ਜਦੋਂ ਇੱਕ ਇੱਕ ਗਾਣਾ ਮੁੰਡਿਆਂ ਨੇ ਹੀ ਮੇਰੀ ਹੈਲਪ ਕੀਤੀ, ਜਿਹੜੇ ਭੰਗੜਾ ਸਿੱਖਦੇ ਸੀ ਮੇਰੇ, ਉਹਨਾਂ ਨੇ ਪੈਸੇ ਪੂਸੇ ਇਕੱਠੇ ਕਰਕੇ ਇੱਕ ਦੋ ਗਾਣੇ ਲਾ ਦਿੱਤੇ, ਸ਼ੋਅ ਮਿਲਣੇ ਸ਼ੁਰੂ ਹੋ ਗਏ।
ਓਕੇ ਜੀ ਜੀ ਹਾਂਜੀ ਅੱਛਾ ਜੀ,
ਮੈਨੂੰ ਬਾਹਲੀ ਸਟਰਗਲ ਨਹੀਂ ਕਰਨੀ ਪਈ, ਬਸ ਸ਼ੋਅ ਸ਼ੁਰੂ ਹੋ ਗਏ।
ਕਿਰਪਾ ਮਹਾਰਾਜ ਦੀ ਨਾ, ਹਾਂ
ਫਿਰ ਕੋਈ ਪੈਲਸ, ਕੋਈ ਪਾਰਟੀ, ਕੋਈ ਵਿਆਹ ਨਹੀਂ, ਕੋਈ ਨਹੀਂ ਛੱਡਿਆ।
ਹੂੰ ਕੋਈ ਨਹੀਂ ਛੱਡਿਆ।
ਦਿਨ ਰਾਤ ਪ੍ਰੋਗਰਾਮ ਕੀਤੇ, ਬੇਸ਼ੁਮਾਰ ਪ੍ਰੋਗਰਾਮ ਕੀਤੇ।
ਇੱਕ ਇੱਕ ਗੱਲ ਹੋਰ ਜਿਹੜੀ ਮੈਨੂੰ ਪਤਾ ਲੱਗੀ ਹੈ, ਕਿਉਂਕਿ ਇੱਥੇ ਆਉਣ ਤੋਂ ਪਹਿਲਾਂ ਮੈਂ ਤੁਹਾਡੇ ਬਾਰੇ ਥੋੜੀ ਜਿਹੀ ਸਰਚ ਕੀਤੀ ਸੀਗੀ, ਮੈਨੂੰ ਪਤਾ ਲੱਗਾ ਸੀ ਵੀ ਤੁਹਾਡੇ ਜਿਹੜੇ ਤੁਹਾਡਾ ਆਫਿਸ ਸੀਗਾ ਨਾ ਫਗਵਾੜੇ ਦੇ ਵਿੱਚ, ਉਸ ਵੇਲੇ ਦੇ ਨਾਮੀ ਕਲਾਕਾਰ, ਅੱਜ ਵੀ ਨਾਮੀ ਕਲਾਕਾਰ ਆ ਉਹ, ਤੇ ਉਹ ਨਾਮੀ ਕਲਾਕਾਰਾਂ ਦੇ ਜਿਹੜੇ ਆਫਿਸ ਸੀ ਆਪਣੇ ਆਫਿਸ ਦੇ ਨਾਲ ਨਾਲ ਹੁੰਦੇ ਸੀ।
ਜੀ ਹਾਂਜੀ, ਫਗਵਾੜੇ 'ਚ ਸੀ। ਹਾਂਜੀ ਹਾਂਜੀ ਹਾਂਜੀ। ਉਹ ਸਾਰੇ ਕਲਾਕਾਰ ਨਛੱਤਰ ਭਾਜੀ, ਫਿਰੋਜ਼ ਖਾਨ ਸਾਹਿਬ, ਹਾਂ, ਤੇ ਫਿਰੋਜ਼ ਖਾਨ ਸਾਹਿਬ ਔਰ ਰਣਜੀਤ ਰਾਣਾ, ਤੇ ਨਾਲ ਹੀ ਮੈਂ ਉਹਨਾਂ ਦਾ ਸ਼ੂਗਰ ਮਿਲ ਚੌ ਚੌਂਕ ਦੇ ਵਿੱਚ ਦਫ਼ਤਰ ਹੁੰਦਾ ਸੀ, ਤੇ ਮੇਰਾ ਥੋੜ੍ਹਾ ਹਟ ਕੇ ਚਾਹ ਨਗਰ ਰੋਡ, ਜੀਟੀ ਰੋਡ ਤੇ ਮੇਰਾ ਅੱਠ ਅੱਠ ਨੌ ਸਾਲ
ਨਛੱਤਰ ਗਿੱਲ ਜੀ, ਅਰੇ ਕੀ ਬਾਤ ਹੈ ਜੀ। ਹਾਂਜੀ ਜੀ, ਚਲ ਠੀਕ ਹੈ ਜੀ। ਇਹ ਇਕੱਠੇ ਇਕੱਠੇ ਸੀਗੇ, ਇਹਦਾ ਮਤਲਬ ਤੁਸੀਂ ਇਕੱਠਿਆਂ ਨੇ ਪ੍ਰੋਗਰਾਮ ਵੀ ਲਾਏ ਹੋਣੇ ਆ?
ਇਕੱਠਿਆਂ ਨੇ। ਹਾਂ, ਬਹੁਤ ਬੇਸ਼ੁਮਾਰ
ਲਾਏ। ਭਾਜੀ ਤੁਹਾਡੇ 'ਚ ਜਿਹੜਾ ਟੈਲੈਂਟ ਹੈ ਨਾ, ਮੈਂ ਤੁਹਾਡੀਆਂ ਸਟੇਜਾਂ ਦੇਖੀਆਂ, ਤੁਸੀਂ ਸਟੇਜ ਨੂੰ ਕਹਿ ਦਈਏ ਨਾ ਪੰਜਾਬੀ 'ਚ ਵੀ ਅੱਗ ਲਾ ਦਿੰਦੇ ਆ ਨਾ, ਤੇ ਕੀ ਕਾਰਨ ਸੀ ਇੰਨੇ ਟੈਲੈਂਟਡ ਬੰਦਾ ਇੰਨਾ ਟੈਲੈਂਟਡ ਹੋਵੇ ਵੀ ਇਸ ਭੀੜ 'ਚੋਂ ਪਿੱਛੇ ਰਹਿ ਗਏ, ਕੀ ਕਾਰਨ ਸੀ?
ਜੀ। Thank you ਜੀ। ਭੀੜ ਚੋਂ ਐਕਚੁਅਲੀ ਮੈਂ ਨਾ ਟੇਪਾਂ 'ਤੇ ਬਹੁਤਾ ਪੈਸਾ ਨਹੀਂ ਖਰਚ ਸਕਿਆ, ਬਹੁਤੀ ਐਡ ਨਹੀਂ ਕਰ ਸਕਿਆ, ਤੇ ਲੇਕਿਨ ਸ਼ੋਅ ਮਿਲਣੇ ਸ਼ੁਰੂ ਹੋ ਗਏ, ਬੇਸ਼ੁਮਾਰ ਸ਼ੋਅ ਲਾਉਂਦਾ ਗਿਆ,
ਜੀ? ਕਹਿ ਸਕਦੇ ਆ ਵੀ ਪੈਸਾ ਕਮਾਇਆ, ਭਾਵੇਂ ਸਾਡੇ ਕੈਸਟਾਂ ਜ਼ਿਆਦਾ ਨਹੀਂ ਆਈਆਂ, ਪਰ ਸ਼ੋਅ ਸਾਡੇ ਪ੍ਰੋਪਰ ਲੱਗ ਰਹੇ ਸੀਗੇ।
ਕਹਿ ਸਕਦੇ ਆ। ਹਾਂ, ਸ਼ੋਅ ਪ੍ਰੋਪਰ ਲੱਗੇ। ਸ਼ੋਅ ਮੇਰਾ ਖਿਆਲ ਆ ਵੀ ਜਿਨ੍ਹਾਂ ਦੇ ਬਹੁਤ ਹਿੱਟ ਹੋਏ ਗਾਣੇ, ਉਹਨਾਂ ਦੇ ਵੀ ਨਹੀਂ ਇੰਨੇ ਲੱਗੇ ਹੋਣਗੇ ਜਿੰਨੇ ਮੈਂ ਲਾ ਚੁੱਕਿਆ।
ਕੀ ਬਾਤ ਹੈ, ਕੀ ਬਾਤ,
ਡਿਊਟ ਮੈਂ ਗਾਇਆ, ਸੋਲੋ ਮੈਂ ਗਾਇਆ, ਪੈਲਸਾਂ ਦੇ ਵਿੱਚ ਦਿਨ ਨੂੰ ਵੀ ਪ੍ਰੋਗਰਾਮ, ਰਾਤ ਨੂੰ ਵੀ, ਕਿੱਥੇ ਮਲੇਰਕੋਟਲਾ, ਕਿੱਥੇ ਕਰਨਾਲ, ਪਾਣੀਪਤ, ਕਿੱਥੇ ਪੰਜਾਬ ਦਾ ਕੋਈ ਸਟੇਟ, ਕੋਈ ਏਰੀਆ ਨਹੀਂ ਛੱਡਿਆ।
ਅਰੇ ਕੀ ਬਾਤ ਹੈ। ਭਾਜੀ ਵੈਸੇ ਪੁੱਛਣਾ ਤਾਂ ਨਹੀਂ ਚਾਹੀਦਾ, ਵੈਸੇ ਉਦੋਂ ਸ਼ੋਅ ਦੇ ਕਿੰਨੇ ਕੁ ਕਮਾ ਲੈਂਦੇ ਹੁੰਦੇ ਸੀਗੇ?
ਸ਼ੋਅ ਦੇ ਉਹਨਾਂ ਦਿਨਾਂ ਵਿੱਚ ਮੈਂ ਤੀਹ ਪੈਂਤੀ ਹਜ਼ਾਰ ਰੁਪਈਆ ਲੈਂਦਾ ਰਿਹਾ।
ਅੱਜ ਤੋਂ ਵੀਹ ਸਾਲ ਪਹਿਲਾਂ
ਅੱਜ ਤੋਂ ਵੀਹ ਸਾਲ ਪਹਿਲਾਂ ਤੀਹ ਹਜ਼ਾਰ, ਪੈਂਤੀ ਹਜ਼ਾਰ ਮੇਰੀ ਬੁਕਿੰਗ ਹੁੰਦੀ ਸੀ,
ਤੀਹ ਤੋਂ ਪੈਂਤੀ ਹਜ਼ਾਰ ਰੁਪਈਆ, ਤੇ ਜੇ ਅੱਜ ਦੇ ਨਾਲ ਕੰਪੇਅਰ ਕਰੀਏ ਤਾਂ ਕਿੰਨਾ ਹੋ ਗਿਆ? ਲੱਖਾਂ 'ਚ ਹੋ ਗਿਆ, ਲੱਖਾਂ 'ਚ ਹੋ ਗਿਆ।
ਤੇ ਅੱਜ ਤਾਂ ਹੁਣ ਲੱਖਾਂ 'ਚ ਹੀ ਹੋ ਗਿਆ। ਐਕਚੁਅਲੀ ਭਾਜੀ ਦੋ ਤਰ੍ਹਾਂ ਦੇ ਕਲਾਕਾਰ ਹੁੰਦੇ ਆ।
ਹਾਂਜੀ,
ਇੱਕ ਉਹ ਹੁੰਦੇ ਆ ਵੀ ਜਿਹੜੇ ਕੈਸਟਾਂ 'ਚ ਹੀ ਚੱਲਦੇ ਆ, ਕੈਸਟਾਂ 'ਚ ਹਿੱਟ ਹੋ ਜਾਂਦੇ, ਸਟਾਰ ਬਣ ਜਾਂਦੇ।
ਯੈਸ
ਜਿੱਦਾਂ ਉਹ ਮੇਰੇ ਸਮੇਂ ਦੇ ਵਿੱਚ ਕੋਹੇ ਨੂਰ ਸਾਹਿਬ ਬੜਾ ਹਿੱਟ ਸੀ, ਧਰਮਪ੍ਰੀਤ ਜੀ ਬੜਾ ਹਿੱਟ ਸੀ।
ਜੀ, ਦਵਿੰਦਰ ਕੋਇਨੂਰ, ਅਰੇ ਕੀ ਬਾਤ ਹੈ ਜੀ ਜੀ ਜੀ,
ਪਰ ਉਸ ਸਮੇਂ ਦੇ ਵਿੱਚ ਮੈਂ ਕਹਿ ਸਕਦਾ ਵੀ ਪ੍ਰਮਾਤਮਾ ਨੇ ਕਿਰਪਾ ਕੀਤੀ, ਮੈਂ ਸਟੇਜਾਂ 'ਤੇ ਬੜਾ ਹਿੱਟ ਸੀ।
ਵਾਹ ਕਿਆ।
ਸਟੇਜ ਤੇ ਬੜਾ ਹਿੱਟ ਸੀ, ਸਟੇਜਾਂ ਬੇਸ਼ੁਮਾਰ ਸ਼ੋਅ ਲੱਗਦੇ ਸੀਗੇ। ਇੱਕ ਮੈਂ ਵਾਕਿਆ ਦੱਸਦਾ, ਮੈਂ ਨਵਾਂ ਨਵਾਂ ਇਸ ਫੀਲਡ ਵਿੱਚ ਸ਼ੋਅ ਲਾਉਣ ਲੱਗਾ ਸੀਗਾ।
ਜੀ।
ਮੈਂ ਨਵਾਂ ਨਵਾਂ ਸ਼ੋਅ ਲਾਉਣ ਲੱਗਾ ਸੀ ਤੇ ਕਰਤਾਰਪੁਰ ਪੈਲਸ ਦੇ ਵਿੱਚ ਮੈਨੂੰ ਯਾਦ ਆ, ਤੇ ਮੈਂ ਪੈਲਸ ਦੇ ਵਿੱਚ ਇੱਕ ਵਿਆਹ ਦਾ ਸ਼ੋਅ ਲਾਉਣ ਗਿਆ।
ਅੱਛਾ ਜੀ। ਅੱਛਾ ਜੀ।
ਉੱਥੇ ਸਟੋ ਸ਼ੋਅ ਬੜਾ ਬਸਿਆ, ਪੈਸੇ ਬਹੁਤ ਬਣੇ।
ਓਕੇ।
ਸ਼ੋਅ ਲਾ ਕੇ ਘਰੇ ਆਏ, ਘਰੇ ਆਣ ਕੇ ਪੈਸੇ ਗਿਣੇ ਤਾਂ ਉਹਦੇ ਵਿੱਚ ਨਕਲੀ ਨੋਟ,
ਅੱਛਾ, ਵਿਆਹ ਤੇ ਕੋਈ ਨਕਲੀ ਸਿੱਟ ਗਿਆ? ਉਹ ਤੁਹਾਡਾ ਭਲਾ।
ਦੋ ਢਾਈ ਕੁ ਹਜ਼ਾਰ ਰੁਪਈਆ, ਉਹ ਸਾਰੇ ਨਕਲੀ। ਉਹ ਮੈਂ ਚੱਕ ਕੇ ਆਪਣੇ, ਮੇਰੇ ਬੱਚੇ ਛੋਟੇ ਸੀ, ਮੈਂ ਉਹਨਾਂ ਨੂੰ ਫੜਾ ਦਿੱਤੇ।
ਅੱਛਾ।
ਤੇ ਦੂਸਰੇ ਦਿਨ ਮੇਰਾ ਫੇਰ ਸੀ ਇੱਕ ਸ਼ੋਅ, ਤੇ ਜਦੋਂ ਸ਼ੋਅ ਤੇ ਗਿਆ, ਜਿਹਨੇ ਮੈਨੂੰ ਬੁੱਕ ਕਰਾਇਆ ਸੀ ਉਹ ਮੈਨੂੰ ਕਹਿਣ ਲੱਗਾ, ਕਹਿੰਦਾ ਕੱਲ ਤੇਰਾ ਪ੍ਰੋਗਰਾਮ ਬੜਾ ਬਸਿਆ ਬਈ, ਕਹਿੰਦਾ ਤੇਰੇ ਕਹਿੰਦਾ ਤੇਰੇ ਤਾਂ ਪੈਸੇ ਬਹੁਤ ਬਣੇ।
ਅੱਛਾ। ਅੱਛਾ, ਨਕਲੀ ਨੋਟਾਂ ਦਾ?
ਮੈਂ ਕਿਹਾ ਨਕਲੀ ਨੋਟ ਸੀ ਸਾਰੇ।
ਅੱਛਾ,
ਉਹ ਕਹਿੰਦਾ ਭਰਾਵਾ ਨਕਲੀ ਨੋਟ ਸੀ, ਉਹ ਡਾਲਰ ਸੀ।
ਉਹ ਤੁਹਾਡਾ ਭਲਾ ਹੋਵੇ। ਅੱਛਾ, ਡਾਲਰ ਸਿੱਟ ਗਿਆ?
ਮੈਂ ਕਦੀ ਡਾਲਰ ਨਹੀਂ ਸੀ ਦੇਖੇ, ਮੈਂ ਡਾਲਰ ਦੇਖੇ ਨਹੀਂ ਸੀ। ਮੈਂ ਕਿਹਾ ਉਹ ਡਾਲਰ ਸੀ, ਕਹਿੰਦਾ ਉਹ ਡਾਲਰ ਸੀ। ਮੈਂ ਜਦੇ ਵਾਪਸ ਘਰ ਨੂੰ ਆਇਆ, ਉਹ ਘਰਦਿਆਂ ਨੇ ਚੱਕ ਕੇ ਢੇਰ ਦੇ ਸਿੱਟੇ ਤੇ ਉਹ ਢੇਰ ਤੋਂ ਇਕੱਠੇ ਕੁੱਠੇ ਕੀਤੇ, ਤਾਂ ਜਦੋਂ ਫਿਰ ਮੈਂ ਤੜਾ ਕੇ ਆਇਆ ਤਾਂ ਫਿਰ ਵਾਹਵਾ ਨੋਟ ਬਣ ਗਏ।
ਤੁਹਾਡਾ ਭਲਾ, ਉਹ ਤੁਹਾਡਾ ਭਲਾ ਹੋਵੇ। ਅੱਛਾ, ਕੀ ਬਾਤ ਆ ਭਾਜੀ। ਉਮਰ ਸੀਗੀ ਪੱਚੀ ਸਾਲ, ਫੀਲਡ ਸੀਗਾ ਸਿੰਗਿੰਗ, ਤੇ ਕੋਈ ਵੀ ਸਿੰਗਰ ਆ ਜਿਹੜਾ ਸਟੇਜ ਤੇ ਚੜ੍ਹਦਾ ਆਪਣੇ ਆਪ ਨੂੰ ਸੈਲੀਬ੍ਰਿਟੀ ਨਾਲੋਂ ਘੱਟ ਨਹੀਂ ਸਮਝਦਾ।
ਜੀ ਜੀ। ਜੀ ਜੀ।
ਮੈਂ ਤੁਹਾਡੀਆਂ ਪੁਰਾਣੀਆਂ ਫੋਟੋਆਂ ਦੇਖੀਆਂ, ਤੁਸੀਂ ਪੂਰੇ ਸਮਾਰਟ ਸੀ, ਹੈਂਡਸਮ ਸੀਗੇ, ਤੇ ਇਹਦਾ ਮਤਲਬ ਆ ਆਫਰਾਂ ਹੀ ਬਹੁਤ ਆਈਆਂ ਹੋਣੀਆਂ।
ਹਾਂਜੀ। ਆਫਰਾਂ ਵੱਲ ਨੂੰ ਧਿਆਨ ਹੈ ਨਹੀਂ ਸੀ, ਬਿਲਕੁਲ ਨਹੀਂ ਸੀ, ਬਿਲਕੁਲ ਨਹੀਂ ਸੀਗਾ।
ਨਹੀਂ ਹੋਇਆ ਤਾਂ ਹੋਏਗਾ, ਕਦੀ ਨਹੀਂ ਕੋਈ ਇਦਾਂ ਦਾ ਵਾਕਿਆ, ਕੋਈ ਇਦਾਂ ਦਾ ਫੈਨ ਮਿਲਿਆ ਹੋਵੇ?
ਨਹੀਂ, ਫੈਨ ਬਹੁਤ ਸੀਗੇ, ਫੈਨ ਹੋਰ ਹੁੰਦੇ ਆ ਤੇ ਜਿੱਦਾਂ ਤੁਸੀਂ ਕਹਿੰਦੇ ਹੋਰ ਹੁੰਦੇ।
ਅੱਛਾ ਜੀ। ਹੂੰ ਉਦਾਂ ਦਾ ਨਹੀਂ। ਚਲੋ ਮੇਰੀ ਡਿਊਟੀ ਆ, ਮੈਨੂੰ ਤਾਂ ਪੁੱਛਣੇ ਪੈਣੇ ਆ, ਮੇਰੀ ਮੇਰੀ ਡਿਊਟੀ ਆ, ਮੈਨੂੰ ਪੁੱਛਣੇ ਪੈਣੇ ਭਾਜੀ।
ਹਾਂਜੀ। ਤੇ ਕਿਉਂ ਐਕਚੁਅਲੀ ਐਕਚੁਅਲੀ ਮੈਂ ਨਾ ਕਈ ਵਾਰੀ ਮਜਬੂਰੀਆਂ ਹੁੰਦੀਆਂ ਘਰ ਦੀਆਂ ਕਹਿ ਲਓ।
ਹਾਂਜੀ
ਮੈਂ ਖੇਤੀਬਾੜੀ ਕਰਨ ਵਾਲਾ ਬੰਦਾ ਸੀ ਤੇ ਮੇਰੀ ਸਪੋਰਟ ਕਿਸੇ ਨੇ ਨਹੀਂ ਕੀਤੀ।
ਜੀ। ਓਕੇ।
ਉਹ ਕਹਿੰਦੇ ਇਹ ਕਿਹੜੇ ਕੰਮਾਂ ਚੋਂ ਕੰਮ ਆ, ਕੰਜਰਾਂ ਵਾਲੇ ਕੰਮ ਕਰ ਲੈ। ਮੇਰੇ ਘਰ ਦੇ ਇਦਾਂ ਕਹਿੰਦੇ ਸੀ।
ਅੱਛਾ, ਘਰ ਦੇ ਜਿਹੜੇ ਆਪਣੇ ਮਾਪੇ ਸੀ
ਉਹ ਮੇਰੇ ਨਾਲ ਸਪੋਰਟ ਸਪੋਰਟ ਨਹੀਂ ਸੀ ਕੋਈ ਵੀ, ਆਪਣੇ ਦਮ ਤੇ।
ਆਪਣੇ ਦਮ ਤੇ ਇੱਥੇ ਤੱਕ ਆਏ ਆ।
ਉਹ ਕਹਿੰਦੇ ਸੀ ਵੀ ਜੇ ਤੇਰੀ ਸਪੋਰਟ ਕਰ ਲਈ ਇਹਨੇ ਤਾਂ ਕੈਸਟਾਂ ਵਿੱਚ ਜਿਹੜੇ ਦੋ ਚਾਰ ਖੇਤ ਆ ਉਹ ਵੀ ਵੇਚ ਦੇਣੇ।
ਉਹ ਤੁਹਾਡਾ ਭਲਾ ਹੋਵੇ।
ਸਪੋਰਟ ਕੋਈ ਨਹੀਂ ਸੀ। ਜਦੋਂ ਫਿਰ ਸ਼ੋਅ ਮਿਲਣ ਲੱਗ ਪਏ, ਕੰਮ ਮਿਲਣ ਲੱਗ ਪਿਆ, ਲੋਕਾਂ ਵਿੱਚ ਇੱਜ਼ਤ ਮਿਲਣ ਲੱਗ ਪਈ, ਫਿਰ ਸਾਰੇ ਆ ਗਏ ਨਾਲ, ਫਿਰ ਸਾਰੇ ਆ ਗਏ।
ਜੀ ਜੀ, ਇਹ ਸਾਰੇ ਆ ਜਾਂਦੇ ਆ। ਪਰ ਕਦੀ ਸਟੇਜ ਦੇ ਉੱਤੇ ਰੌਲਾ ਪਿਆ ਹੋਵੇ, ਕਦੀ ਲੜਾਈ ਝਗੜਾ ਹੋਇਆ ਹੋਵੇ?
ਲੜਾਈ ਝਗੜੇ ਬਥੇਰੇ ਹੋਏ, ਬਹੁਤ ਹੋਏ।
ਹੋਇਆ?
ਸ਼ਰਾਬੀਆਂ ਨਾਲ ਵਾਹ ਪੈਂਦਾ ਸੀ ਪੂਰਾ ਪੂਰਾ ਸ਼ਰਾਬੀਆਂ ਨਾਲ ਵਾਹ ਪੈਂਦਾ ਸੀ।
ਉਹ ਤੁਹਾਡਾ ਭਲਾ ਹੋਵੇ, ਕੀ ਬਾਤ ਹੈ।
ਜਦੋਂ ਪ੍ਰੋਗਰਾਮ ਤੋਂ ਬਾਅਦ ਨਿਕਲਣਾ ਬੜਾ ਮੁਸ਼ਕਲ ਹੁੰਦਾ ਸੀ। ਉਹ ਪੈਲਸ ਦੇ ਪਿਛਲੇ ਪਾਸੇ ਦਰਵਾਜ਼ਾ ਹੁੰਦਾ ਸੀ, ਉਧਰ ਦੀ ਨਿਕਲਦੇ ਸੀ।
ਅੱਛਾ, ਕੋਈ ਵਾਕਿਆ ਕੋਈ ਵਾਕਿਆ ਸਾਂਝਾ ਕਰੋ ਉਸ ਵੇਲੇ ਦਾ, ਕੋਈ ਐਸਾ ਕਿੱਸਾ ਜਿਹੜਾ ਅੱਜ ਤੱਕ ਨਾ ਭੁੱਲਿਆ ਹੋਵੇ।
ਕਈ ਵਾਕਿਆ ਵਾਕਿਆ ਕਈ ਟੂਰਨਾਮੈਂਟਾਂ ਦੇ ਫਾਇਰਿੰਗ ਆਮ ਜਿਹੀ ਗੱਲ ਸੀ, ਆਮ ਜਿਹੀ ਗੱਲ ਸੀ।
ਅੱਛਾ ਜੀ। ਓਕੇ।
ਫਿਰ ਪੈਲਸ ਦੇ ਵਿੱਚ ਇੱਕ ਵਾਰੀ ਫਿਲੌਰ ਪੈਲਸ ਦੇ ਵਿੱਚ ਮੈਰਿਜ ਫੰਕਸ਼ਨ ਸੀਗਾ, ਮੈਂ ਗਾ ਰਿਹਾ ਸੀ ਤੇ ਉਹ ਇੱਕ ਮੁੰਡਾ ਆਇਆ ਕਰੇ ਨੱਚਦਾ ਨੱਚਦਾ, ਉਹ ਪੰਜਾਹ ਦਾ ਨੋਟ ਚੱਕਿਆ ਕਰੇ, ਮੂੰਹ 'ਚ ਪਾ ਲਿਆ ਕਰੇ।
ਅੱਛਾ ਜੀ। ਅੱਛਾ।
ਉਹ ਇੱਕ ਵਾਰੀ ਦੇਖ, ਦੋ ਵਾਰੀ, ਹੋਰ ਦਸ ਵੀਹ ਦਾ ਨੋਟ ਚੱਕਿਆ ਕਰੇ, ਮੂੰਹ 'ਚ ਪਾ ਲਿਆ ਕਰੇ, ਮੂੰਹ 'ਚ ਚਬਾ ਜਾ ਕਰੇ।
ਅੱਛਾ।
ਪੈਗ ਲੱਗਾ ਸੀ ਉਹਦਾ, ਉਹ ਖਾਈ ਜਾਵੇ, ਉਹ ਸਾਡਾ ਨੁਕਸਾਨ ਹੁੰਦਾ ਸੀ।
ਅੱਛਾ, ਖਾਈ ਜਾਵੇ। ਉਹ ਤੁਹਾਡਾ
ਉਹ ਮੈਂ
ਉਹ ਤਾਂ ਭਰਾਵਾ ਖਾਣ ਵਾਲੀ ਚੀਜ਼।
ਮੈਂ ਤਾਂ ਇੰਨਾ ਗੌਰ ਨਹੀਂ ਕੀਤਾ। ਉਹ ਜਿਹੜਾ ਮੇਰਾ ਮਾਣਾ ਢੋਲਕ ਵਾਲਾ ਬਹੁਤ ਪੁਰਾਣਾ, ਪੱਚੀ ਤੀਹ ਸਾਲ ਤੋਂ ਮੇਰੇ ਨਾਲ ਅਟੈਚ ਆ, ਹੁਣ ਵੀ ਮੇਰੇ ਨਾਲ ਹੀ ਆ।
ਅੱਛਾ, ਹੁਣ ਵੀ ਭਾਜੀ ਹੁਣੀ ਤੁਹਾਡੇ ਨਾਲ? ਓਕੇ।
ਉਹ ਤੋਂ ਬਰਦਾਸ਼ਤ ਨਹੀਂ, ਉਹ ਉਹਨੇ ਬਾਂਹ ਫੜ ਲਈ ਉਹਦੀ, ਉਹ ਜਦ ਚੱਕਣ ਲੱਗਾ ਪੈਸੇ, ਉਹਨੇ ਬਾਂਹ ਫੜ ਲਈ, ਉਹ ਪੈਗ ਲੱਗਾ ਸੀ ਉਹਦਾ, ਉਹਨੇ ਉਹ ਮੇਰੇ ਢੋਲਕ ਵਾਲੇ ਤੇ ਚਪੇੜ ਮਾਰ ਦਿੱਤੀ।
ਅੱਛਾ ਜੀ। ਅੱਛਾ ਜੀ।
ਆ ਚਪੇੜ ਮਾਰਨ ਦੀ ਦੇਰ ਸਾਰੀ ਟੀਮ ਟੁੱਟ ਕੇ ਪੈ ਗਈ। ਪਹਿਲਾਂ ਤਾਂ ਪੂਰੀ ਤਹਿ ਲਾਈ, ਉਸ ਤੋਂ ਬਾਅਦ ਅਸੀਂ ਨਹੀਂ ਲੱਜੇ ਕਿੱਧਰ ਨੂੰ ਚਲ ਗਏ।
ਅੱਛਾ ਜੀ।
ਪੇਮੈਂਟ ਪਹਿਲਾਂ ਲੈ ਲਈਦੀ ਸੀ ਅਸੀਂ।
ਕਿਆ ਬਾਤ। ਪੇਮੈਂਟ ਪਹਿਲਾਂ ਲੈ ਲਈ ਸੀ ਜੀ।
ਬੈਕ ਸਾਈਡ ਤੇ ਨਾਲ ਸਾਡੇ ਡਾਂਸਰ ਵੀ ਹੁੰਦੀ ਸੀਗੀ ਤੇ ਬੈਕ ਸਾਈਡ ਤੇ
ਹੂੰ। ਉਸ ਵੇਲੇ ਡਾਂਸਰਾਂ ਦਾ ਕਾਫੀ ਕਰੇਜ਼ ਸੀ, ਉਹ ਇੱਕ ਜ਼ਮਾਨਾ ਸੀ, ਇੱਕ ਟਾਈਮ ਸੀਗਾ ਜਦੋਂ ਡਾਂਸਰਾਂ ਵੀ ਨਾਲ ਆਉਂਦੀਆਂ ਹੁੰਦੀਆਂ ਸੀ। ਹੁਣ ਤਾਂ ਸ਼ਾਇਦ ਉਹ ਕਿਤੇ ਨਾ ਕਿਤੇ ਅਲੋਪ ਹੋ ਗਿਆ ਨਾ ਉਹ।
ਨਹੀਂ, ਪਹਿਲਾਂ ਸਿੰਗਰ ਇਕੱਲਾ ਹੀ ਚੱਲਦਾ ਸੀ, ਫਿਰ ਆਰਕੈਸਟਰਾ ਨਾਲ ਡਾਂਸਰ।
ਜੀ ਜੀ
ਦਫ਼ਤਰਾਂ ਦੇ ਮੂਹਰੇ ਲਿਖਣ ਲੱਗ ਪਏ ਡਾਂਸਰ ਦਾ ਖਾਸ ਪ੍ਰਬੰਧ ਹੈ,
ਜੀ। ਓਕੇ, ਇਹ ਵੀ ਇੱਕ ਕਹਿ ਲਓ ਵੀ ਇੱਕ ਮਸਾਲਾ ਹੀ ਹੁੰਦਾ ਸੀਗਾ, ਮਸਾਲਾ ਸੀਗਾ
ਮਸਾਲਾ। ਤੇ ਫਿਰ ਉਹ ਡਾਂਸਰ ਨਾਲ ਪਾਉਣ ਲੱਗ ਪਏ।
ਜੀ।
ਤੇ ਪਰ ਮੈਂ ਕਦੀ ਡਾਂਸਰ ਨੂੰ ਗਾਣਾ ਲਾ ਕੇ ਨਹੀਂ ਨਚਾਇਆ, ਆਪ ਗਾਣਾ ਤੇ ਫੇਰ ਨਾਲ ਨੱਚਣਾ।
ਉਹ ਵੈਰੀ ਗੁੱਡ।
ਨਹੀਂ ਤਾਂ ਸਿੰਗਰ ਕਈ ਕਰਦੇ ਸੀ ਨਾ, ਉਹ ਉਹਨਾਂ ਨੇ ਕੈਸਟ ਲਾ ਲੈਣੀ, ਆਰਕੈਸਟਰਾ ਚੱਲਣ ਲੱਗ ਪੈਣਾ, ਸਿੰਗਰ ਨੇ ਸਾਈਡ ਤੇ ਬਹਿ ਜਾਣਾ।
ਯੈਸ, ਪਰ ਤੁਸੀਂ ਲਾਈਵ ਗਾਇਆ, ਜਿੰਨਾ ਗਾਇਆ ਕੈਸਟ ਤੇ ਨਹੀਂ ਗਾਇਆ।
ਮੈਂ ਜਿੰਨਾ ਤੇ ਜਦੋਂ ਜ਼ਿਆਦਾ ਕੈਸਟ ਦਾ ਯੁੱਗ ਹੈ, ਮੈਂ ਲਾਈਨ ਹੀ ਧਾਰਮਿਕ ਬਣਾ ਲਈ।
ਕੀ ਬਾਤ। ਅੱਛਾ ਜੀ।
ਫਿਰ ਮੈਂ ਧਾਰਮਿਕ ਵੱਲ ਨੂੰ ਹੋਇਆ, ਮੈਂ ਕਿਹਾ ਨਹੀਂ, ਇੱਜ਼ਤ ਵਾਲਾ ਕੰਮ ਕਰਨਾ, ਹੁਣ ਨਹੀਂ ਕਰਨਾ। ਫਿਰ ਕਈ ਡਾਂਸਰਾਂ ਨਾਲ ਵੀ ਵਾਕਿਆ ਹੋਣ ਲੱਗ ਪਏ, ਕਿਸੇ ਦੇ ਤੇਜ਼ਾਬ ਮੂੰਹ ਤੇ ਪਾ ਦਿੱਤਾ।
ਹਾਂ, ਓ ਮਾਈ ਗੋਡ।
ਉਹਨਾਂ ਸਮੇਂ 'ਚ ਬਹੁਤ ਇਦਾਂ ਦੇ ਹਾਦਸੇ ਹੋਏ, ਕਿਸੇ ਦੇ ਗਲਾਸੀ ਮੂੰਹ ਤੇ ਮਾਰ ਦਿੱਤੀ।
ਜੀ ਜੀ। ਓਕੇ।
ਫਿਰ ਮੈਂ ਕਿਹਾ ਨਹੀਂ, ਇਹ ਕੰਮ ਅਸੀਂ ਛੱਡ
ਫਿਰ ਸ਼ਾਇਦ ਇਹਨਾਂ ਕਰਕੇ ਇਹ ਚੀਜ਼ਾਂ ਘਟ ਗਈਆਂ ਉਸ ਵੇਲੇ ਨਾ।
ਘਟ ਗਈਆਂ ਫਿਰ।
ਹੁਣ ਤਾਂ ਸ਼ਾਇਦ ਜਿੱਦਾਂ ਇਹ ਗੱਲਾਂ ਹੈ ਹੀ ਨਹੀਂ ਹੈਗੀਆਂ ਮੇਰੇ ਹਿਸਾਬ ਨਾਲ ਨਾ ਪੈਲਸਾਂ ਦੇ ਵਿੱਚ ਵੀ।
ਹਾਂਜੀ ਹਾਂਜੀ ਹਾਂਜੀ। ਫਿਰ ਇੱਕ ਵਾਰ ਮੈਂ ਮਲੇਰਕੋਟਲੇ ਪ੍ਰੋਗਰਾਮ ਚਲ ਗਿਆ, ਸਾਡੇ ਉਹ ਕਣਕ ਵੱਢਣ ਆਉਂਦੇ ਸੀ ਕੰਬਾਈਨ ਵਾਲੇ, ਉਹਨਾਂ ਨੇ ਮੈਨੂੰ ਬੁੱਕ ਕਰ ਲਿਆ।
ਜੀ।
ਉੱਥੇ ਪੈਂਤੀ ਕੁ ਹਜ਼ਾਰ 'ਚ ਬੁੱਕ ਕੀਤਾ ਤੇ ਮੈਂ ਉੱਥੇ ਸ਼ੋਅ ਲਾਉਣ ਚਲ ਗਿਆ ਤੇ ਮੈਂ ਡਿਊਟ ਵੀ ਗਾਇਆ, ਸੋਲੋ ਵੀ ਗਾਇਆ।
ਅੱਛਾ ਜੀ।
ਕੁੜੀ ਤਕਰੀਬਨ ਮੇਰੇ ਨਾਲ ਹੀ ਹੁੰਦੀ ਸੀ ਡਿਊਟ ਗਾਉਣ ਵਾਲੀ।
ਅੱਛਾ ਜੀ।
ਤੇ ਲੋਕਾਂ ਨੂੰ ਸਮਝਣਾ ਬੜਾ ਮੁਸ਼ਕਿਲ ਹੈ। ਉੱਥੇ ਮੈਂ ਆਪਣੇ ਇਹ ਦੁਆਬੇ ਦੇ ਹਿਸਾਬ ਨਾਲ ਗਾਉਂਦਾ ਰਿਹਾ, ਛਾਲਾਂ ਛੂਲਾਂ ਮਾਰਦਾ ਰਿਹਾ, ਭੰਗੜਾ ਭੁੰਗੜਾ ਪਾਉਂਦਾ ਰਿਹਾ, ਕੋਈ ਬੰਦਾ ਇੰਪ੍ਰੈਸ ਨਾ ਹੋਵੇ, ਕੋਈ ਫਰਕ ਨਾ ਪਵੇ ਉਹਨਾਂ ਨੂੰ।
ਅੱਛਾ
ਮੈਂ ਕਿਹਾ ਇਹ ਗਲਤ ਜਗ੍ਹਾ ਆ ਗਿਆ। ਉਹ ਅੱਧਾ ਪੌਣਾ ਘੰਟਾ ਨਿਕਲ ਗਿਆ।
ਅੱਛਾ,
ਮੈਂ ਕਿਹਾ ਇਹ ਲੋਕ ਸੈੱਟ ਜਿਹਾ।
ਤੇ ਕੀ ਸੁਣਾਵਾਂ ਇਹਨਾਂ ਨੂੰ ਹੁਣ ਮੈਂ?
ਉਹ ਬਾਅਦ ਚ ਮੈਂ ਉਹ ਕੁੜੀ ਨੂੰ ਕਿਹਾ, ਮੈਂ ਕਿਹਾ ਆ ਜਾ ਇੱਕ ਚਮਕੀਲਾ ਹੀ ਗਾ ਕੇ ਦੇਖ। ਜਦ ਇਹ ਪਹਿਲੇ ਲਲਕਾਰੇ ਵਾਲਾ ਸ਼ੁਰੂ ਕੀਤਾ ਨਾ, ਉਹ ਆ ਗਿਆ ਲਾਈਨ ਬੰਨ ਕੇ, ਉਹ ਮਾਹੌਲ ਬਣਿਆ।
ਉਹ ਤੁਹਾਡਾ ਭਲਾ ਹੋਵੇ।
ਫਿਰ ਡੇਢ ਘੰਟਾ ਚਮਕੀਲਾ ਨਹੀਂ ਛੱਡਿਆ ਸੀ।
ਕੀ ਬਾਤ, ਕੀ ਬਾਤ ਹੈ, ਕੀ ਬਾਤ।
ਅੱਛਾ, ਇਹ ਖੱਟੀਆਂ ਮਿੱਠੀਆਂ ਯਾਦਾਂ ਜਿੱਦਾਂ ਅੱਜ ਆਪਾਂ ਹੁਣ ਗੱਲਾਂ ਕਰ ਰਹੇ ਹਾਂ, ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਇਹ ਵੀਹਾਂ ਪੱਚੀਆਂ ਸਾਲਾਂ ਵਿੱਚ ਇਹ ਕਿਸੇ ਨਾਲ ਤੁਸੀਂ ਸ਼ੇਅਰ ਕੀਤੀਆਂ ਹੋਣਗੀਆਂ, ਆਪਣੀ ਫੈਮਿਲੀ ਤੋਂ ਛੁੱਟ ਜਾਂ ਔਨ ਕੈਮਰੇ ਕਿਸੇ ਨਾਲ ਗੱਲ ਕੀਤੀ ਹੋਏਗੀ
ਜੀ ਜੀ ਯਾਦਾਂ ਤਾਂ ਬਹੁਤ ਹੈਗੀਆਂ, ਬਹੁਤ ਅਜੀਬੋ ਗਰੀਬ ਵਾਕਿਏ ਹੋਏ ਆ, ਬਹੁਤ ਬਹੁਤ ਬਹੁਤ।
ਜੀ। ਕਾਫੀ ਵਾਕਿਆ ਹੁੰਦੇ ਆ, ਕਿਉਂ ਐਕਚੁਅਲੀ ਜਿਹੜੇ ਤੁਹਾਡੇ ਚਾਹਣ ਵਾਲੇ ਆ ਨਾ, ਉਹ ਹੱਦਾਂ ਟੱਪ ਜਾਂਦੇ ਆ ਬਹੁਤ।
ਹਾਂਜੀ ਜੀ ਜੀ ਜੀ
ਦੇਖੋ, ਇਹ ਤੁਹਾਡੇ ਜੇ ਇੱਕ ਟੈਲੈਂਟ ਆ, ਮਹਾਰਾਜ ਨੇ ਬਖਸ਼ਿਆ। ਮੈਂ ਤੁਹਾਡੀਆਂ ਸਟੇਜਾਂ ਦੇਖੀਆਂ ਵੀ ਜਿੱਦਾਂ ਮੈਂ ਵੀਡੀਓ 'ਚ ਸਟਾਰਟਿੰਗ 'ਚ ਕਿਹਾ ਗਿਆ ਵੀ ਸਟੇਜ ਨੂੰ ਤੁਸੀਂ ਅੱਗ ਲਾ ਦਿੰਦੇ ਆ, ਔਰ ਵਾਕਿਆ ਹੀ।
ਬਿਲਕੁਲ ਜੀ, thank you thank you.
ਔਰ ਇਹਨਾਂ ਦੀ ਲਾਈਵ ਤੁਸੀਂ ਜਰੂਰ ਭਾਜੀ ਨੂੰ ਦੇਖਿਓ ਜਾ ਕੇ, ਔਰ ਬਾ ਕਮਾਲ ਇਸ ਵੇਲੇ ਜਿਹੜੇ ਬਿਲਕੁਲ ਸ਼ਾਂਤ ਸੁਭਾਅ 'ਚ ਬੈਠੇ ਆ, ਜਦੋਂ ਸਟੇਜ ਤੇ ਚੜ੍ਹ ਜਾਂਦੇ ਆ ਨਾ, ਅਲੱਗ ਹੀ ਰੂਪ ਹੁੰਦਾ ਇਹਨਾਂ ਦਾ ਨਾ। ਤੇ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਇੱਦਾਂ ਹੀ ਕਿਰਪਾ ਤੁਹਾਡੇ ਤੇ ਬਣਾਈ ਰੱਖੇ। ਤੇ ਜਿੱਦਾਂ ਤੁਸੀਂ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਨਾਮੀ ਕਲਾਕਾਰ ਸੀਗੇ, ਤੁਹਾਡਾ ਨਾਂ ਕਿਸੇ ਨਾਲੋਂ ਘੱਟ ਨਹੀਂ, ਤੁਸੀਂ ਬਾ ਕਮਾਲ ਆ, ਬਹੁਤ ਟੈਲੈਂਟਡ ਆ, ਪਰ ਜਿਹੜਾ ਦੇ ਨਾਂ ਉਸ ਵੇਲੇ ਖਾਸ ਜ਼ਿਆਦਾ ਮਸ਼ਹੂਰ ਹੋ ਗਏ ਸੀ, ਉਹਨਾਂ ਦੇ ਨਾਲ ਕੋਈ ਵਾਕਿਆ ਸਾਂਝਾ ਕਰਨਾ ਚਾਹੋ?
ਜੀ ਜੀ ਜੀ। ਉਹਨਾਂ ਦਾ ਮੈਂ ਤਕਰੀਬਨ ਮੇਰਾ ਆਫਿਸ ਹੀ ਸਾਰੇ ਸਟਾਰਾਂ ਦੇ ਵਿੱਚ ਸੀਗਾ ਤੇ ਹਾਂ, ਉਹਨਾਂ ਦੀਆਂ ਕੈਸਟਾਂ ਹਿੱਟ ਚੱਲਦੀਆਂ ਸੀਗੀਆਂ, ਹਿੱਟ ਗਾਣੇ ਆਉਂਦੇ ਸੀਗੇ।
ਅੱਛਾ ਜੀ, ਕੁਛ ਜੀ ਜੀ,
ਕੁਲਵਿੰਦਰ ਢਿੱਲੋਂ ਭਾਜੀ ਇਕੱਠੇ ਇੱਥੇ ਰਿਹਰਸਲ ਕਰਦੇ ਰਹੇ, ਰਣਜੀਤ ਰਾਣਾ ਰਣਜੀਤ ਰਾਣਾ ਭਾਜੀ ਮੇਰਾ ਨਾਲ ਹੀ ਆ ਮੁੰਡਾ, ਤਕਰੀਬਨ ਮੈਨੂੰ ਕਾਫੀ ਉਹਨੇ ਤਲੀਮ ਵੀ ਦਿੱਤੀ।
ਅੱਛਾ ਜੀ, ਜੀ ਜੀ ਜੀ,
ਇੰਦਰਜੀਤ ਘੁੰਮਣ ਰਾਈਟਰ ਵੀ ਬਹੁਤ ਅੱਛਾ ਆ ਤੇ ਕੀਬੋਰਡ ਮਾਸਟਰ ਵੀ ਆ।
ਅੱਛਾ ਜੀ, ਜੀ ਜੀ, ਓਕੇ।
ਉਹਦੇ ਘਰੇ ਹੀ ਸਾਰੇ ਰਿਹਰਸਲ ਕਰਦੇ ਰਹਿੰਦੇ ਸੀ ਉੱਧਰ ਸਾਰੇ ਸਾਰੇ ਸਾਰੇ।
ਇਹ ਸਾਰੇ ਸਿੰਗਰ ਜਿੰਨੇ ਸੀਗੇ। ਅੱਛਾ, ਉਦੋਂ ਪ੍ਰੇਮ ਸੀਗਾ ਸਾਰਿਆਂ ਦੇ ਵਿੱਚ, ਤੇ ਹੁਣ?
ਬਹੁਤ ਇਤਫਾਕ ਸੀਗਾ ਜੀ। ਹੁਣ ਈਰਖਾ, ਹੁਣ
ਅੱਛਾ, ਉਹ ਉਸ ਵੇਲੇ ਦੀ ਸਿੰਗਿੰਗ ਤੇ ਅੱਜ ਦੀ ਸਿੰਗਿੰਗ 'ਚ ਫਰਕ ਕੀ ਆ?
ਬਹੁਤ ਜ਼ਿਆਦਾ ਫਰਕ ਪੈ ਗਿਆ। ਉਦੋਂ ਕਲਾਕਾਰ ਕਲਾਕਾਰ ਦੀ ਸਪੋਰਟ ਕਰਦਾ ਸੀ।
ਤੇ ਹੁਣ?
ਮੈਂ ਅੱਖੀਂ ਦੇਖਿਆ ਹੰਸਰਾਜ ਭਾਜੀ ਦੇ ਨਾਲ ਸਾਬਰਕੋਟੀ ਕੋਰਸ ਤੇ ਵੀ ਚਲ ਜਾਂਦਾ ਸੀ, ਆਪਣਾ ਪ੍ਰੋਗਰਾਮ ਵੀ ਲਾ ਲੈਂਦਾ ਸੀ।
ਅਰੇ ਕੀ ਬਾਤ ਹੈ, ਕੀ ਬਾਤ ਹੈ।
ਤੇ ਹੁਣ ਲੋਕਾਂ 'ਚ ਈਰਖਾ ਇੰਨੀ ਆ, ਉਹ ਕਹਿੰਦਾ ਮੈਂ ਕਿਉਂ ਇਹਦੇ ਨਾਲ ਜਾਵਾਂ।
ਓਏ ਹੋਏ, ਈਗੋ ਨੇ ਲੈ ਲਏ, ਈਗੋ ਨੇ ਲੈ ਲਏ।
ਈਗੋ ਨੇ ਲੈ ਲਿਆ, ਈਗੋ ਜ਼ਿਆਦਾ ਵੱਧ ਗਈ,
ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ।
ਉੱਚਾ ਹੋ ਕੇ ਮਾਣ। ਬਿਲਕੁਲ ਬਿਲਕੁਲ
ਹਾਂਜੀ ਭਾਜੀ, ਤੇ ਫਿਰ ਯਕਦਮ ਸੱਭਿਆਚਾਰ ਗਾਣਿਆਂ ਵੱਲੋਂ ਧਾਰਮਿਕ ਵਾਲੀ ਸਾਈਡ ਆਉਣਾ, ਇਹ ਕੁਛ ਇਹ ਟਰਨਿੰਗ ਪੁਆਇੰਟ ਕਿੱਦਾਂ, ਇਹ ਇੱਧਰ ਨੂੰ ਰੁਝਾਨ ਕਿੱਦਾਂ ਫਿਰ?
ਜੀ। ਉਹ ਉਹ ਇਦਾਂ ਹੋਇਆ, ਮੈਂ ਨਾ ਬਾਹਰ ਪੰਜ ਕੰਟਰੀਆਂ ਸ਼ੋਅ ਕਰ ਚੁੱਕਾ।
ਓਕੇ, ਕਿਆ ਇਹ ਕਿਹੜੇ ਸੰਨ ਚ ਭਾਜੀ ਕੀਤਾ?
ਮੈਂ ਜਦੋਂ ਮੈਂ ਕੀਤਾ ਤਕਰੀਬਨ ਦੋ ਹਜ਼ਾਰ ਸੱਤ ਦੇ ਵਿੱਚ, ਦੋ ਹਜ਼ਾਰ ਦੋ ਵਿੱਚ ਗਿਆ, ਦੋ ਹਜ਼ਾਰ ਸੱਤ ਦੇ ਵਿੱਚ।
ਵਾਹ ਜੀ ਵਾਹ, ਕਿਆ ਬਾਤ
ਜਦੋਂ ਦੋ ਹਜ਼ਾਰ ਦੋ ਦੇ ਵਿੱਚ ਗਿਆ ਨਾ ਮੈਂ ਬਾਹਰ, ਮੈਂ ਗੁਰੂ ਘਰਾਂ ਦੇ ਵਿੱਚ, ਘਰਾਂ ਫੈਮਲੀਆਂ ਵਿੱਚ ਮਹਿਫਲਾਂ ਬੇਸ਼ੁਮਾਰ ਲਾਈਆਂ।
ਜੀ। ਜੀ ਜੀ
ਤੇ ਉਹ ਜਦੋਂ ਗੁਰੂ ਘਰਾਂ 'ਚ ਕੀਰਤਨ ਕੀਤਾ ਤਾਂ ਮੈਨੂੰ ਸ਼ੌਕ ਪੈ ਗਿਆ। ਮੈਨੂੰ ਉੱਥੇ ਬਹੁਤ ਸਿੰਘਾਂ ਨੇ ਵੀ ਕਿਹਾ ਵੀ ਇੱਕ ਸ਼ਬਦਾਂ ਦੀ ਕੈਸਟ ਕੱਢ।
ਜੀ।
ਤੇ ਮੈਂ ਫਿਰ ਆਉਂਦੇ ਨੇ ਨਾਮ ਜਪਿਆ ਕਰੋ ਕੈਸਟ ਕੀਤੀ।
ਅੱਛਾ, ਇਹ ਤੁਹਾਡਾ ਆ?
ਇਹ ਮੇਰਾ ਜੀ।
ਇਹ ਮੈਂ ਅਕਸਰ ਧਾਰਮਿਕ ਸਥਾਨਾਂ ਤੇ ਸੁਣਿਆ ਸ਼ਬਦ ਹੈ।
ਆਮ ਸੰਗਤਾਂ ਗਾਉਂਦੀਆਂ, ਜਪਿਆ ਕਰੋ ਆਪਣੇ ਗੁਰਾਂ ਦਾ ਨਾਮ ਜੀ ਹਰ ਵੇਲੇ ਜਪਿਆ ਕਰੋ। ਇਹ ਮੇਰਾ ਟਾਈਟਲ, ਇਹ ਟਾਈਟਲ Song ਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤ
ਤੇ ਉਹ ਫਿਰ ਜਦੋਂ ਧਾਰਮਿਕ ਕੈਸਟ ਕੀਤੀ, ਮੈਨੂੰ ਵੀ ਕੁਝ ਚੰਗਾ ਲੱਗਾ ਵੀ ਪਹਿਲਾਂ ਪੈਲਸਾਂ ਪੂਲਸਾਂ ਦਾ ਛੱਡ ਕੇ, ਉਹ ਡਾਂਸਰਾਂ ਦਾ ਖਹਿੜਾ ਛੱਡ ਕੇ ਫਿਰ ਮੈਂ ਰੱਬ ਦੇ ਚਰਨੀ ਲੱਗ ਗਿਆ।
ਹੈ ਜੀ, ਰੱਬ ਦੇ ਚਰਨੀ ਲੱਗ ਗਏ। ਅਰੇ ਕਿਆ ਬਾਤ ਹੈ, ਕਿਆ
ਫਿਰ ਦੋ ਕੈਸਟਾਂ ਮੈਂ ਸ਼ਬਦਾਂ ਦੀਆਂ ਕੱਢੀਆਂ।
ਜੀ।
ਉਸ ਤੋਂ ਬਾਅਦ ਫਿਰ ਮੈਂ ਇੱਕ ਸ਼ੋਅ ਕਰਨ ਗਿਆ ਹੁਸ਼ਿਆਰਪੁਰ ਦੇ ਕੋਲ ਨਸਰਾਂ ਬੱਧਨਾ ਪਿੰਡ।
ਹੈਗਾ ਨਸਲਾਂ ਬਦਲ, ਇਹ ਪਰਸਵਾਲ ਦੇ ਨਾਲ ਪੈ ਜਾਂਦਾ, ਚੱਬੇਵਾਲ ਦੇ ਲਾਗੇ।
ਹਾਂ, ਉਹ ਜਦੋਂ ਹਾਂਜੀ ਹਾਂਜੀ ਉੱਥੇ ਮੈਨੂੰ ਘੰਟੇ ਕੁ ਲਈ ਜਾਗਰਣ ਦੇ ਵਿੱਚ ਸੱਦਿਆ ਸੀ।
ਹਾਂਜੀ ਹਾਂਜੀ
ਉੱਥੇ ਉਹ ਕੰਪਨੀ ਆਰ ਕੇ ਪ੍ਰੋਡਕਸ਼ਨ ਦੇ ਮਾਲਕ ਜਿਹੜੇ ਨਾ ਬੋਬੀ ਭਾਜੀ, ਉਹ ਆਏ ਸੀਗੇ।
ਜੀ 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 ਜੀ
ਉਹਨਾਂ ਨੂੰ ਮੇਰੀ ਪਰਫਾਰਮੈਂਸ ਬੜੀ ਪਸੰਦ ਆਈ।
ਹੂੰ
ਉਹ ਜਦੋਂ ਮੈਂ ਸਟੇਜ ਤੋਂ ਉਤਰ ਕੇ ਡਰੈਸ ਚੇਂਜ ਕਰਨ ਲੱਗਾ, ਮੈਨੂੰ ਕਹਿੰਦਾ ਸਾਡੇ ਇੱਕ ਸ਼ੋਅ ਲਾ ਦੇ।
ਅੱਛਾ ਜੀ,
ਮੈਂ ਕਿਹਾ ਤੁਸੀਂ ਮੇਰੀ ਇੱਕ ਧਾਰਮਿਕ ਟੇਪ ਕਰ ਦਿਓ। ਉਹ ਕਹਿੰਦਾ ਸਵੇਰੇ ਆ ਜਾ।
ਅੱਛਾ ਜੀ, ਓਕੇ,
ਬਸ ਫਿਰ ਸਵੇਰੇ ਇੱਕ ਕਰ, ਦੋ ਕਰ, ਫਿਰ ਫਿਰ ਸੋਲਾਂ ਸਤਾਰਾਂ ਵੀ ਸੀ ਡੀਆਂ
ਚਲੋ ਚੱਲ। ਅੱਛਾ ਜੀ, back to back.
back to back.
ਉਸ ਵੇਲੇ ਵੀ ਸੀ ਡੀਆਂ ਦਾ ਜ਼ਮਾਨਾ ਸੀਗਾ।
ਵੀ ਸੀ ਡੀਆਂ ਦਾ ਜ਼ਮਾਨਾ ਸੀ, ਆਡੀਓ ਕੈਸਟਾਂ ਦਾ ਜ਼ਮਾਨਾ ਸੀਗੀਆਂ, ਤੇ ਉਹਦੇ ਵਿੱਚ ਬੇਸ਼ੁਮਾਰ ਕੈਸਟਾਂ ਕੱਢੀਆਂ
ਜੀ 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 ਜੀ। ਭਾਜੀ, ਕਦੀ ਇਦਾਂ ਹੋਇਆ ਹੋਵੇ ਬਈ ਤੁਹਾਡੀ ਕੋਈ ਕੰਪੋਜੀਸ਼ਨ, ਜੇ ਤੁਹਾਡਾ ਕੋਈ ਭਜਨ, ਤੁਹਾਡਾ ਕੋਈ ਸ਼ਬਦ ਜਾਂ ਤੁਹਾਡਾ ਕੋਈ Song copy ਹੋਇਆ ਹੋਵੇ?
ਜੀ। ਉਹ ਵੀ ਇਦਾਂ ਦਾ ਸਮਾਂ ਹੈ ਜੀ ਕਿ ਕਈ ਕਲਾਕਾਰ ਹਿੱਟ ਹੋ ਜਾਂਦੇ ਆ, ਗਾਣਾ ਬਹੁਤ ਚੱਲ ਜਾਂਦਾ।
ਜੀ। ਅੱਛਾ ਜੀ,
ਇੱਕ ਹੁੰਦਾ ਗਾਣਾ ਚਲਾਉਣਾ, ਇੱਕ ਹੁੰਦਾ ਪਹਿਚਾਣ ਬਣਾਉਣਾ।
ਯੈਸ
ਜਿੱਦਾਂ ਤੁਹਾਡੀ ਹੁਣ ਪਹਿਚਾਣ ਬਣਾਈ ਆ ਨਾ ਤੁਸੀਂ, ਇਹ ਬਹੁਤ ਵੱਡੀ ਪ੍ਰਾਪਤੀ ਆ, ਕਰਮਾਂ ਵਾਲੇ ਆ ਤੁਸੀਂ, ਕਿਉਂਕਿ ਦੋਨੋਂ ਚੀਜ਼ਾਂ ਇਕੱਠੀਆਂ ਕਰਨੀਆਂ ਬਹੁਤ ਔਖੀਆਂ ਨੇ।
ਜੀ, ਕਿਰਪਾ ਸੱਚੇ ਪਾਤਸ਼ਾਹ ਦੀ
ਇੱਕ ਗਾਣਾ ਚਲਾਉਣਾ, ਦੂਜੀ ਪਹਿਚਾਣ ਬਣਾਉਣੀ।
ਜੀ। ਭਾਜੀ,
ਗਾਣਿਆਂ ਦੇ ਵਿੱਚੋਂ ਜੇ ਮੈਂ ਕਹਾਂ ਕਿ ਅੱਜ ਖੁਸ਼ੀਆਂ ਦੇ ਖੇੜੇ ਤੇਰੇ ਕਰਕੇ, ਅੱਜ ਉਹ ਧਾਰਨਾ ਜੀਆਂ ਸਿੱਧਾ ਸਾਦਾ ਗਾਣਾ, ਮੈਨੂੰ ਕੋਈ ਬਾਹਲਾ ਕਲਾਸੀਕਲ ਨਹੀਂ ਆਉਂਦਾ।
ਇਹ ਬਾਬਾ ਬਾਲਕ ਨਾਥ ਜੀ ਦਾ ਭਜਨ ਆ ਮੇਰਾ ਖਿਆਲ।
ਇਹ ਬਾਬਾ ਬਾਲਕ ਨਾਥ ਜੀ ਦਾ ਭਜਨ ਹੀ ਮੈਂ ਕੀਤਾ ਸੀ ਮਾਤਾ ਦਾ।
ਅੱਛਾ, ਮਾਤਾ ਜੀ ਦਾ ਕੀਤਾ ਸੀਗਾ
ਹਾਂਜੀ, ਅੱਜ ਖੁਸ਼ੀਆਂ ਦੇ ਖੇੜੇ ਤੇਰੇ ਕਰਕੇ, ਜੋ ਰੌਣਕਾਂ ਨੇ ਵਿਹੜੇ ਤੇਰੇ ਕਰਕੇ, ਆਪਣੇ ਆਪਣੇ ਤਰੀਕੇ ਨਾਲ ਸਾਰੇ ਗਾਉਂਦੇ, ਪਰ ਉਹ ਜਿਹੜਾ ਮੇਨ ਮੁਖੜਾ ਇਹ ਆਪਣਾ ਲਾਸਟ ਲਾਈਨ ਇਹਦੇ ਵਿੱਚ ਹੈਗਾ ਕਿ ਮਾਏ ਨੀ ਮਾਏ ਹੁਣ ਮਾਏ ਨੀ ਮਾਏ ਸ਼ੀਰੇ ਨੂੰ ਵੀ ਤਾਰਦੀ, ਜੇ ਤੈਨੂੰ ਭੁੱਲ ਜਾਵੇ ਬੇਸ਼ੱਕ ਜਾਨੋਂ ਮਾਰਦੀ, ਹੋਏ ਦੁੱਖਾਂ ਦੇ ਨਵੇੜੇ ਤੇਰੇ ਕਰਕੇ, ਇਹ ਜੋ ਰੌਣਕਾਂ ਨੇ ਵਿਹੜੇ ਤੇਰੇ ਕਰਕੇ।
ਜੀ। ਓਕੇ, ਤੇਰੇ ਕੀ ਬਾਤ ਹੈ, ਕੀ।
ਬਹੁਤ ਸਾਰੀਆਂ ਇਦਾਂ ਦੀਆਂ ਸਿੱਧੀਆਂ ਸਿੱਧੀਆਂ ਜਿਹੜੀਆਂ ਭੇਟਾਂ ਸੀਗੀਆਂ।
ਤੇ ਇਹ ਜਿਹੜੀ ਕੰਪੋਜੀਸ਼ਨ ਆ, ਇਹ ਤੁਹਾਡੀ ਆਪਣੀ ਆ, ਔਰ ਇਹ ਕਿਸ ਕੰਪਨੀ ਦੇ ਥਰੂ ਆਈ ਸੀ ਉਸ ਵੇਲੇ?
ਹਾਂਜੀ, ਆਪਣੀਆਂ ਆਪਣੀਆਂ ਆਪਣੀਆਂ। ਇਹ ਆਰ ਕੇ ਪ੍ਰੋਡਕਸ਼ਨ ਦੇ ਵਿੱਚ।
ਆਰ ਕੇ ਪ੍ਰੋਡਕਸ਼ਨ ਦੇ ਵਿੱਚ। ਅੱਜ ਤੋਂ ਕਿੰਨੇ ਸਾਲ ਪਹਿਲਾਂ ਆਈ ਸੀ?
ਹਾਂਜੀ, ਇਹ ਕੋਈ ਸਤਾਰਾਂ ਸੋਲਾਂ ਸਤਾਰਾਂ ਸਾਲ ਹੋ ਗਏ।
ਸਤਾਰਾਂ ਅਠਾਰਾਂ ਸਾਲ, ਸੋਲਾਂ ਸਤਾਰਾਂ ਸਾਲ ਪਹਿਲਾਂ ਆਈ ਸੀ ਨਾ।
ਹਾਂ, ਮਿਨੀਮਮ ਪੰਦਰਾਂ ਸੋਲਾਂ ਸਾਲ ਹੋ ਗਏ
ਤੇ ਇਹਦਾ ਮਤਲਬ ਜਿਹੜੇ ਅੱਜ ਉਹ ਕੰਪੋਜੀਸ਼ਨਾਂ ਚੱਲ ਰਹੀਆਂ, ਇਹ ਤੁਹਾਡੀਆਂ ਹੀ ਉਸ ਵੇਲੇ ਦੀਆਂ ਬਣੀਆਂ ਹੋਈਆਂ।
ਉਸ ਵੇਲੇ ਦੀਆਂ। ਫਿਰ ਮੇਰਾ ਬਾਬਾ ਬੜਾ ਦਲੇਰ ਮੈਂ ਕਿਉਂ ਡੋਲਾਂ, ਆਪਣੀ ਭੇਟ ਆ।
ਹਾਂਜੀ, ਤੁਹਾਡਾ
ਹਾਂਜੀ, ਆਪਣੀ ਭੇਟ ਆ।
ਕਿਆ ਬਾਤ ਹੈ ਯਾਰ, ਬਹੁਤ
ਬਾਬਾ ਬੜਾ ਦਲੇਰ ਮੈਂ ਕਿਉਂ ਡੋਲਾਂ, ਮੈਂ ਕਿਉਂ ਡੋਲਾਂ, ਆ ਹਰ ਥਾਂ ਗਾਉਂਦੇ ਆ, ਹਰ ਥਾਂ ਗਾਉਂਦੇ ਆ।
ਅਕਸਰ ਮੈਂ ਹਰ ਜਗ੍ਹਾ ਸੁਣਦਾ ਇਹ। ਜੀ ਜੀ ਜੀ।
ਹਾਂਜੀ, ਇਹ ਵੀ ਮੇਰਾ ਆ।
ਅੱਛਾ, ਇਹ ਵੀ ਤੁਹਾਡਾ ਆ?
ਇੱਕ ਹੋਰ,
ਇਹ ਇਹ ਕਿਹੜੇ ਸੰਨ ਚ ਆਇਆ ਸੀਗਾ ਜੀ? ਕੋਈ ਆਈਡੀਆ, ਕੋਈ ਐਨੀ ਗੈਸ, ਕਿੰਨੇ ਸਾਲ ਪਹਿਲਾਂ?
ਇਹ ਦਸ ਗਿਆਰਾਂ ਸਾਲ ਹੋ ਗਏ।
ਓਕੇ,
ਇਹਦੇ ਵਿੱਚ ਥੋੜ੍ਹੇ ਥੋੜ੍ਹੇ ਜਿੱਦਾਂ ਰੰਗ ਭਰਦਾ ਗਿਆ।
ਰੰਗ ਭਰੇ ਸੀਗੇ ਨਾ।
ਇਹ ਨਾਲ ਬਾਬੇ ਦੇ ਸਾਈਂ ਵੀ ਆਏ, ਫਿਰ ਉਹ ਵਿੱਚ ਫਿੱਟ ਕਰ ਦੇਣਾ ਕਿ ਤੁਣਕ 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 ਕਰਦਾ ਤੂੰਬਾ ਸਾਈਆਂ ਦਾ।
ਕੀ ਬਾਤ ਹੈ, ਕੀ ਬਾਤ ਹੈ,
ਫਿਰ ਨਾਲ ਬਾਬੇ ਦੇ ਸ਼ਿਵਾ ਜੀ ਆਏ, ਡਮ ਡਮ ਡਮਰੂ ਵੱਜਦਾ ਭੋਲੇ ਸ਼ੰਕਰ ਦਾ। ਉਹ ਸਾਰੇ ਇਦਾਂ ਸ਼ਿੰਗਾਰ ਭਰਿਓ।
ਕੀ ਬਾਤ, ਸ਼ਿੰਗਾਰ ਭਰੇ ਹੋ ਸੀਗੇ।
ਹਾਂਜੀ।
ਤੇ ਇਹ ਅੱਜ ਤੋਂ ਦਸ ਗਿਆਰਾਂ ਸਾਲ ਪਹਿਲਾਂ ਭਜਨ ਤੁਹਾਡਾ ਇਹ ਆਇਆ ਨਾ,
ਤੇ ਫਿਰ ਉਸ ਤੋਂ ਬਾਅਦ ਸੀ ਮੇਰਾ ਰੱਜ ਕੇ ਰਜਾਇਆ ਬਾਬੇ ਨੇ, ਉਹਦੇ ਵਿੱਚ ਅੱਜ ਵੀ ਧਾਰਨਾ ਉਹ
ਉਹਦੇ ਤੇ ਤਾਂ ਬਹੁਤ ਭਜਨ ਆਏ ਇਸ ਤੋਂ ਇਸ ਤਰਜ਼ ਦੇ ਉੱਤੇ ਤਾਂ।
ਰੱਜ ਕੇ ਰਜਾਇਆ ਬਾਬੇ ਨੇ ਟਾਈਟਲ Song ਸੀ, ਉਹਦੇ ਵਿੱਚ ਅੱਜ ਵੀ YouTube ਤੇ ਹੈਗਾ ਆ।
ਹਾਂ ਹਾਂ
ਤੇ ਉਹਦੇ ਵਿੱਚ ਸੀਗਾ ਸ਼ਿੰਗਾਰ ਭਰਨ ਦੇ ਲਈ ਉਹ ਟੱਪੇ ਦੋ ਕੁ ਬੋਲੇ ਸੀ, ਤਾਂ ਉਹ ਲੋਕਾਂ ਨੇ ਉਹ ਬਹੁਤ ਫੇਮਸ ਹੋਇਆ ਉਹ।
ਜੀ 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 ਜੀ
ਉਹ ਸੀਗਾ ਮੌਜ ਬੜੀ ਮੈਂ ਲੁੱਟੀ ਜਦੋਂ ਦਾ ਤੇਰਾ ਲੜ ਫਟਿਆ, ਕੀ ਹੋਇਆ ਜਿਵੇਂ ਨਾ ਗੁਆਂਢਣ ਰੁੱਸ ਗਈ, ਚੁਗਲੀ ਕਰਨੋਂ ਛੁੱਟੀ ਜਦੋਂ ਦਾ ਤੇਰਾ ਲੜ ਫੜਿਆ।
ਉਹ ਕੀ ਬਾਤ ਹੈ, ਕੀ ਬਾਤ, ਹਾਏ ਹਾਏ ਹਾਏ।
ਆਮ ਬੁੜੀਆਂ ਗਾਉਂਦੀਆਂ ਇਹ, ਉਹ ਤਕਰੀਬਨ ਮੇਰਾ ਹੀ ਲਿਖਿਆ ਤੇ ਮੇਰਾ ਹੀ ਗਾਇਆ।
ਅੱਛਾ ਭਾਜੀ, ਇਹ ਗੱਲ ਤੁਸੀਂ ਜਾਣਦੇ ਆ ਬਈ ਜਿਹੜੀਆਂ ਕਾਪੀਆਂ ਹੁੰਦੀਆਂ ਨਾ ਹਮੇਸ਼ਾ ਬ੍ਰਾਂਡ ਦੀਆਂ ਹੁੰਦੀਆਂ।
ਹਾਂਜੀ ਜੀ, ਬਿਲਕੁਲ ਬਿਲਕੁਲ।
ਇਹਦਾ ਮਤਲਬ ਤੁਸੀਂ ਇੱਕ ਬ੍ਰਾਂਡ ਬਣ ਚੁੱਕੇ ਸੀ ਅੱਜ ਤੋਂ ਪੰਦਰਾਂ ਤੋਂ ਵੀਹ ਸਾਲ ਪਹਿਲਾਂ।
ਹਾਂਜੀ
ਉਹ ਕੰਪੋਜੀਸ਼ਨਾਂ ਅੱਜ ਵੀ ਚੱਲ ਰਹੀਆਂ ਤੁਹਾਡੀਆਂ, ਔਰ ਬਹੁਤੇ ਸਰੋਤਿਆਂ ਨੂੰ ਸ਼ਾਇਦ ਪਤਾ ਨਹੀਂ ਹੋਣਾ ਵੀ ਇਹ ਤਰਜ਼ਾਂ ਜਿਹੜੀਆਂ ਇਹ ਕੰਪੋਜੀਸ਼ਨਾਂ ਆ ਜਸਵੀਰ ਸ਼ੀਰਾ ਘੁੰਮਣਾ ਵਾਲਿਆਂ ਦੀਆਂ ਆ।
ਜੀ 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 ਜੀ।
ਵਾ ਕਮਾਲ ਆ। ਤੁਹਾਡੀ ਗਾਇਕੀ ਦੇ ਵਿੱਚ ਥੋੜਾ ਗੈਪ ਆਇਆ ਸੀਗਾ, ਤੇ ਇਹ ਗੈਪ ਦਾ ਕੀ ਕਾਰਨ ਰਿਹਾ ਭਾਈ?
ਕਈ ਮਜਬੂਰੀਆਂ ਹੁੰਦੀਆਂ।
ਜੀ।
ਮੈਂ ਤਕਰੀਬਨ ਅੱਠ ਦਸ ਸਾਲ ਵਿਦੇਸ਼ ਜਾ ਕੇ ਟਰੱਕ ਚਲਾਇਆ, ਟਰਾਲਾ ਚਲਾਇਆ ਅੱਠ ਦਸ ਸਾਲ ਮੈਂ।
ਅੱਛਾ ਜੀ, ਦਸ ਸਾਲ
ਅੱਜ ਵੀ ਮੈਨੂੰ ਉਹ ਆਵਾਜ਼ ਮਾਰਦੇ ਆ, ਲੱਖ ਰੁਪਈਆ ਸੈਲਰੀ ਦਿੱਤੇ ਸੀ, ਲੱਖ ਰੁਪਇਆ ਚੁੱਕਦਾ ਸੀ ਮੈਂ ਉਹਨੂੰ ਕੇ, ਕਿਉਂਕਿ ਮੈਂ ਜ਼ਿੰਦਗੀ ਕੱਟਣ ਨਹੀਂ ਆਇਆ, ਜ਼ਿੰਦਗੀ ਜੀਣ ਆਇਆ।
ਯਾਨੀ ਉਹਨੂੰ ਛੱਡ ਕੇ ਤੁਸੀਂ
ਉਹਨੂੰ ਛੱਡ ਕੇ ਦੁਬਾਰਾ ਉਸੇ ਫੀਲਡ 'ਚ ਫੇਰ ਆ ਗਿਆ।
ਕਮਬੈਕ, ਦਸਾਂ ਸਾਲਾਂ ਬਾਅਦ ਕਮਬੈਕ, ਔਰ ਬਾਕਮਾਲ ਕਮਬੈਕ ਆ।
ਕਮ ਬੈਕ
ਜਸਵੀਰ ਸ਼ੀਰਾ ਘੁੰਮਣਾ ਸਰਚ ਕਰੋ, YouTube ਤੇ ਕਰੋ, ਇੰਸਟਾ ਤੇ ਕਰੋ, Facebook ਤੇ ਦੇਖੋ, ਔਰ ਸਟੇਜ ਦੇਖ ਕੇ ਆਨੰਦ ਆ ਜਾਂਦਾ, ਇੱਕ ਵਾਰੀ ਦਿਲੋਂ ਆਨੰਦ ਆਉਂਦਾ ਆ। ਤੇ ਇੱਕ ਹੋਰ ਗੱਲ ਜਿਹੜੀ ਮੈਂ ਸ਼ੇਅਰ ਕਰਨੀ ਸੀ, ਜਿਹੜੀ ਹਜੇ ਤੱਕ ਮੈਂ ਕੀਤੀ ਨਹੀਂ, ਇੱਕ ਮੇਰਾ ਵੀ ਭਜਨ ਆਇਆ ਭਾਜੀ ਦੇ ਨਾਲ। ਅਹ ਜਸਵੀਰ ਭਾਜੀ, ਬਈ ਮਹਾਰਾਜ ਦੀ ਬਹੁਤ ਕਿਰਪਾ ਆ, ਸੱਚੇ ਪਾਤਸ਼ਾਹ ਦੀ ਤੁਹਾਡੇ ਤੇ ਕਿਰਪਾ ਬਣਾਈ ਰੱਖੇ।
ਜੀ। ਬਹੁਤ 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 ਬਹੁਤ।
ਤੇ ਕੋਈ ਡ੍ਰੀਮ ਇਹੋ ਜਿਹਾ ਜਿਹੜਾ ਵੀ ਜਸਵੀਰ ਸ਼ੀਰਾ ਚਾਹੁੰਦਾ ਆ ਵੀ ਅੱਜ ਵੀ ਮੇਰਾ ਅਧੂਰਾ ਆ?
ਨਾ ਸੋਨਾ ਨਾ ਚਾਂਦੀ ਮੰਗਾ, ਨਾ ਮੈਂ ਮਹਿਲ ਮਨਾਰੇ ਜੀ, ਕਦਮ ਤੇਰੇ ਵਿੱਚ ਮੁਕਤੀ ਹੋ ਜਾਏ ਮੇਰੇ ਜੋਗੀ ਪਿਆਰੇ ਜੀ। ਘੁੰਮਣਾ ਵਾਲਾ ਸ਼ੀਰਾ ਫੈਨਿਆ ਤੇਰੀ ਮੋਰ ਸਵਾਰੀ ਦਾ, ਨਾ ਬੁਲਟ ਚਾਹੀਦਾ ਨਾ ਚਸਕਾ ਲਾਲ ਫਰਾਰੀ ਦਾ।
ਉਹ ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ, ਕੀ ਬਾਤ।
ਕੋਈ ਤਮੰਨਾ ਨਹੀਂ, ਬਸ ਉਹ ਬਾਬਾ ਜੀ ਦਾ ਪਿਆਰ ਮਿਲਦਾ ਰਹੇ, ਉਹਦਾ ਦਰਸ਼ਨ ਦੀਦਾਰ ਹੁੰਦਾ ਰਹੇ, ਬਸ ਇਹੀ ਕਾਫੀ।
ਔਰ ਜਸਵੀਰ ਸ਼ੀਰਾ ਅੱਜ ਤੋਂ ਵੀਹ ਸਾਲ ਪਹਿਲਾਂ ਅਠਾਰਾਂ ਤੋਂ ਵੀਹ ਸਾਲ ਪਹਿਲਾਂ ਟਿਕਟਾਂ ਤੇ ਸੋਲਡ ਆਊਟ ਸ਼ੋਅ ਲਾਏ ਸੀਗੇ।
ਉਹ ਇੱਕ ਨੰਗਲ ਦੇ ਵਿੱਚ ਨਾ ਇੱਕ ਮਿਲਟਰੀ ਵਾਲੇ ਸ਼ੋਅ ਕਰਾਉਂਦੇ ਆ, ਤੇ ਇੱਕ ਸਾਲ ਬਿੰਦਰਖੀਏ ਦਾ ਹੋਇਆ ਸੀ ਤੇ ਦੂਸਰੇ ਸਾਲ ਫਿਰ ਮੇਰਾ ਹੋਇਆ ਸੀ।
ਅੱਛਾ ਜੀ। ਸੁਰਜੀਤ ਬਿੰਦਰਖੀਆ ਜੀ, ਪੰਜਾਬ ਦੀ ਮਹਾਨ ਆਵਾਜ਼, ਉਹਦਾ ਸੀਗਾ ਤੇਰਾ ਵਿਕਦਾ ਜੈਕੁਰੇ ਪਾਣੀ, ਹਨਾ, ਲੋਕਾਂ ਦਾ ਨਾ ਦੁੱਧ ਵਿਕਦਾ।
ਜੀ, ਮਹਾਨ। ਉਦੋਂ ਵੀ ਉਹਨਾਂ ਦਾ ਪਾਣੀ ਲੋਕਾਂ ਦਾ ਦੁੱਧ ਵਿਕਦਾ।
ਤੇ ਇੱਕ ਬਹੁਤ ਮਕਬੂਲ Song, ਜਦੋਂ ਜੇ ਏਡੀ ਮਹਾਨ ਸ਼ਖਸੀਅਤ ਦਾ ਜ਼ਿਕਰ ਹੋਇਆ ਆ, ਅਕਸਰ ਹਰ ਮਹਿਫਲ ਦੇ ਵਿੱਚ ਇੱਕ ਗਾਣਾ ਉਹਨਾਂ ਦਾ ਬਹੁਤ ਚੱਲਦਾ ਆ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਹਾਂਜੀ, ਕਾਨੇ ਤੂੰ ਨਹੀਂ ਬੋਲਦੀ ਤੇਰੇ 'ਚ ਤੇਰਾ ਯਾਰ। ਤੇ ਉਹ ਦੋ ਹਜ਼ਾਰ ਤਕਰੀਬਨ ਇੱਕ ਦੇ ਵਿੱਚ ਉਹਨਾਂ ਨੇ ਉੱਥੇ ਸ਼ੋਅ ਲਾਇਆ ਸੀ ਤੇ ਪੂਰਾ ਹਾਊਸਫੁੱਲ, ਟਿਕਟਾਂ ਸੌ ਰੁਪਈਆ ਟਿਕਟ ਵਿਕ ਗਈ ਸੀ ਨੰਗਲ ਦੇ ਵਿੱਚ।
ਜੀ ਜੀ ਜੀ। ਇਹ ਕਿਹੜੀ ਜਗ੍ਹਾ ਹੈ? ਨੰਗਲ, ਨੰਗਲ ਡੈਮ, ਨੰਗਲ ਡੈਮ ਜੀ।
ਬਹੁਤ ਵੱਡਾ, ਹਾਂਜੀ ਹਾਂਜੀ, ਬਹੁਤ ਵੱਡਾ ਹਾਲ ਸੀ। ਤੇ ਦੋ ਹਜ਼ਾਰ ਦੋ ਚ ਨਵੇਂ ਸਾਲ ਅਲਵਿਦਾ ਦੋ ਹਜ਼ਾਰ ਇੱਕ ਤੇ ਜੀ ਆਇਆਂ ਨੂੰ ਦੋ ਹਜ਼ਾਰ ਦੋ ਤੇ ਵਿੱਚ ਮੈਨੂੰ ਉਹਨਾਂ ਨੇ ਬੁੱਕ ਕਰ ਲਿਆ।
ਅੱਛਾ ਜੀ ਜੀ।
ਉਹਨਾਂ ਨੇ ਪਹਿਲਾਂ ਤਾਂ ਟਿਕਟਾਂ ਨਹੀਂ ਸੀ ਰੱਖੀਆਂ ਵੀ ਸ਼ਾਇਦ ਇਹਦੇ ਨਾਂ ਨੂੰ ਲੋਕ ਨਾ ਇਕੱਠੇ ਹੋਣਗੇ, ਤੇ ਬਿੰਦ ਰਖੀਏ ਦੇ ਨਾਂ ਨੂੰ ਤਾਂ ਹਾਊਸ ਫੁੱਲ ਸੀ, ਬੈਠਣ ਨੂੰ ਜਗ੍ਹਾ ਨਹੀਂ ਸੀ, ਸੌ ਰੁਪਈਆ ਟਿਕਟ ਸੀ।
ਅੱਛਾ ਜੀ। ਹੂੰ ਹੂੰ
ਉਹ ਜਦੋਂ ਮੈਨੂੰ ਸੱਦਿਆ ਤੇ ਤਕਰੀਬਨ ਸਵੇਰ ਤੋਂ ਹੀ ਫ੍ਰੀ ਟਿਕਟਾਂ ਨੂੰ ਇੰਨੀ ਦੁਨੀਆ ਆ ਗਈ, ਉਹਨਾਂ ਨੇ ਸੌ ਰੁਪਈਆ ਰੱਖ ਦਿੱਤਾ, ਹਾਊਸ ਉਨਾ ਹੀ ਫੁੱਲ ਹੋ ਗਿਆ ਜਿੰਨਾ ਬਿੰਦ ਰਖੀਏ ਵਾਰੀ ਸੀ।
ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ,
ਅੱਛਾ, ਬਿੰਦਰਖੀਏ ਭਾਜੀ ਦੀ ਵੀ ਟਿਕਟਾਂ ਵਿਕੀਆਂ ਸੀਗੀਆਂ ਤੇ ਉਸ ਤੋਂ ਬਾਅਦ ਤੁਹਾਡੇ ਸ਼ੋਅ ਦੀਆਂ ਵੀ ਸੌ ਰੁਪਏ ਦੇ ਹਿਸਾਬ ਨਾਲ ਸੋਲਡ ਆਊਟ ਗਿਆ ਸੀ ਅੱਜ ਤੋਂ ਪੱਚੀ ਸਾਲ ਪਹਿਲਾਂ।
ਸੌ ਰੁਪਈਆ ਟਿਕਟ ਸੀ, ਸੌ ਟਿਕਟਾਂ ਵਿਕੀਆਂ। ਹਾਂਜੀ, ਤੇ ਲੋਕਾਂ ਨੂੰ ਤਕਰੀਬਨ ਦੋ ਹਜ਼ਾਰ ਦੋ ਦੀ ਗੱਲ ਹੈ।
ਪੱਚੀ ਸਾਲ ਹੋ ਗਿਆ, ਦੋ ਤੇਈ ਸਾਲ ਪਹਿਲਾਂ। ਕਿਆ ਬਾਤ, ਬੜੀ ਵੱਡੀ ਗੱਲ ਆ ਭਾਜੀ ਇਹ।
ਹਾਂਜੀ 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 ਹਾਂਜੀ। ਪਹਿਲਾਂ ਉਹਨਾਂ ਨੇ ਰੱਖਿਆ ਸੀ ਕਿ ਸ਼ਾਇਦ ਇਹ ਫ੍ਰੀ ਲਾ ਦਿੰਦੇ ਆ ਤੇ ਸ਼ਾਇਦ ਟਿਕਟਾਂ ਨਹੀਂ ਵਿਕਣੀਆਂ।
ਤੇ ਇਹ ਇੱਕ ਬਹੁਤ ਵੱਡੀ ਗੱਲ ਆ, ਬੜੀ ਮਾਣ ਵਾਲੀ ਗੱਲ ਆ ਵੀ ਜਸਵੀਰ ਸ਼ੀਰਾ ਜੀ ਘੁੰਮਣਾ ਵਾਲਿਆਂ ਦਾ ਅੱਜ ਤੋਂ ਤੇਈ ਸਾਲ ਪਹਿਲਾਂ ਸੋਲਡ ਆਊਟ ਸ਼ੋਅ ਰਿਹਾ ਸੀ ਨੰਗਲ ਭਾਖੜਾ ਡੈਮ।
ਜੀ।
ਔਰ ਜ਼ਿਆਦਾ ਕਿਹੜਾ ਉਹ ਸੀਗਾ ਉਸ ਵੇਲੇ, ਉਹ ਜਗ੍ਹਾ ਕਿਹੜੀ ਸੀਗੀ ਕੁਛ?
ਉਹ ਪਰਮਵੀਰ ਚੱਕਰ ਕਿਹੜਾ ਸੀ, ਉਹ ਉਹਦੇ ਨਾਂ ਤੇ ਕਰਾਉਂਦੇ ਆ ਸ਼ੋਅ, ਸ਼ਾਇਦ ਹੁਣ ਵੀ ਕਰਾਉਂਦੇ ਆ।
ਓਕੇ,
ਮੈਂ ਬਹੁਤ ਧੰਨਵਾਦੀ ਹਾਂ ਮੇਰੇ ਗੁਰੂ ਜੀ ਸਤਿਗੁਰ ਦਾਤਾ ਮਹਿੰਦਰ ਦੇਵਾ ਜੀ ਕਾਦਰੀ, ਜਿਨ੍ਹਾਂ ਨੇ ਮੈਨੂੰ ਸੰਗੀਤਕ ਲਾਈਨ ਵਿੱਚ ਲੈ ਕੇ ਆਂਦਾ, ਜ਼ਿੰਦਗੀ ਜੀਣਾ ਸਿਖਾਇਆ। ਉਹਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ। ਸਤਿਗੁਰ ਦਾਤਾ ਮਹਿੰਦਰ ਦੇਵਾ ਜੀ ਕਾਦਰੀ, ਉਹਨਾਂ ਦਾ ਧੰਨਵਾਦ ਹੈ। ਮੈਂ ਹਰਪਾਲ ਭਾਜੀ ਤੁਹਾਡਾ ਤੇ ਤੁਹਾਡੀ ਸਾਰੀ ਟੀਮ Great Telecast ਦਾ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ।
ਅਰੇ ਜੀ, ਇਹ ਗੱਲ ਕਰਨੀ ਬਣਦੀ ਆ ਬਈ ਆ ਜਿਹੜਾ ਟਾਈਮ ਆ ਨਾ ਇਸ ਵੇਲੇ ਦਾ, ਕਿੰਨਾ ਟਾਈਮ ਹੋ ਗਿਆ? ਬਾਰਾਂ ਸੱਤ, ਰਾਤ ਦੇ ਬਾਰਾਂ ਵੱਜ ਕੇ ਸੱਤ ਮਿੰਟ ਹੋ ਗਏ ਆ ਤੇ ਅਸੀਂ ਸ਼ੂਟ ਕਰ ਰਹੇ ਆ।
ਤੇ ਇਹ ਉਸ ਮਹਾਰਾਜ ਦੀ ਕਿਰਪਾ ਔਰ ਪਹਿਲਾ ਐਪੀਸੋਡ ਆ ਔਰ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ, ਇਸ ਤੋਂ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ। ਤੇ ਇਹ ਵੀਡੀਓ, ਇਹ ਪੋਡਕਾਸਟ ਤੁਹਾਨੂੰ ਕਿੱਦਾਂ ਲੱਗਾ, ਆਪਣੇ ਸੁਝਾਅ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਮਿਲਦੇ ਹਾਂ ਇੱਕ ਨਵੇਂ ਐਪੀਸੋਡ ਦੇ ਨਾਲ, ਇੱਕ ਨਵੇਂ ਪੋਡਕਾਸਟ ਦੇ ਨਾਲ, ਇੱਕ ਨਵੇਂ ਚਿਹਰੇ ਦੇ ਨਾਲ। ਐਨੀ ਗੈਸ ਕਿਹੜਾ ਹੋ ਸਕਦਾ ਚਿਹਰਾ ਜਿਹਨੂੰ ਬਾਬਾ ਜੀ ਤੇ ਰਹਿੰਦਾ ਹਰ ਵੇਲੇ ਯਕੀਨ? One and only, one and only ਭੇਟਾਂ ਦੀ ਮਸ਼ੀਨ।